ਅੱਜ ਤੁਹਾਨੂੰ ਸੂਰਜ ਦੀ ਲਾਲੀ ਤੇ ਤਪਸ਼ ਚੈੱਕ ਕਰਾਉਣੀ ਆ ਮਿੱਤਰੋ, ਸੂਰਜ ਦੇਵਤੇ ਦੀ ਨਹੀਂ, ਸੂਰਜ ਘੋੜੇ ਦੀ। ਜਦੋਂ ਬਾਈ ਕਾਲੇ ਵਰਗੇ ਇਹਦੇ ਆ ਪਾਕਿਸਤਾਨੀ ਕਾਠੀ ਲਾ ਕੇ ਇਹਨੂੰ ਡੋਰੀ ਤੇ ਤੋਰਦੇ ਆ ਨਾ, ਤਾਂ ਸਾਰੇ ਘੋੜੇ ਵਾਲੇ ਭਰਾਵਾਂ ਦਾ ਇਹ ਦਿਲ ਲੁੱਟ ਲੈਂਦਾ। ਲੁੱਟੇ ਵੀ ਕਿਉਂ ਨਾ ਯਾਰ, ਘੋੜਾ ਚੰਗਾ ਹੀ ਬਹੁਤ ਆ। ਜੁੱਸੇ ਕੰਨੀ ਨਿਗਾਹ ਮਾਰੋ ਤੁਸੀਂ ਇਹਦੇ, ਕੱਦ ਕਾਠ, ਸੁਹੱਪਣ, ਬੇਲ, ਪਿੱਠ ਪੁੜਾ ਤੇ ਅੰਗਾਂ ਪੈਰਾਂ ਦੀ ਮਜ਼ਬੂਤੀ, ਗੁਲਾਬੀਪਣ, ਘਾਟ ਹੀ ਨਹੀਂ ਯਾਰ ਘੋੜੇ ਦੇ ਵਿੱਚ ਕੋਈ। ਤੇ ਜੇ ਆਪਾਂ ਇਹਦੀ ਲਾਈਨ ਦੀ ਗੱਲ ਕਰੀਏ ਤਾਂ ਨਿਰੀ ਕਰੀਮ ਹੀ ਆ ਮਾਂ ਪਿਓ ਵਾਲੇ ਪਾਸਿਓਂ। ਦਲਸ਼ੇਰ ਕਾਕੀ ਦਾ ਪੋਤਾ ਇਹ ਤੇ ਡੋਡਾਂ ਵਾਲੇ ਮਹਾਰਾਣੇ ਦਾ ਬੱਚਾ ਹੈਗਾ। ਤੇ ਜੇ ਮਾਂ ਵਾਲੇ ਪਾਸਿਓਂ ਗੱਲ ਕਰੀਏ ਨਾ, ਤਾਂ ਉਧਰੋਂ ਵੀ ਇਹਦੀ ਜਿਹੜੀ ਅੰਗਲੀ ਸੰਗਲੀ ਆ ਡੋਡਾਂ ਵਾਲਿਆਂ ਘੋੜਿਆਂ ਨਾਲ ਹੀ ਰਲਦੀ ਆ। ਇਹਦੀ ਮਾਂ ਰਾਜੂ ਘੋੜੇ ਦੀ ਧੀ ਆ, 64-65 ਇੰਚ ਹਾਈਟ ਦੀ ਨੁਕਰੀ ਘੋੜੀ। ਉਸ ਘੋੜੀ ਨੇ ਜਿੰਨੇ ਬੱਚੇ ਦਿੱਤੇ ਆ ਸਾਰੇ ਸਾਹਣ ਬਣ ਕੇ ਤਿਆਰ ਹੋਏ ਆ। ਸੋ ਯਾਰ ਸ਼ੇਅਰ ਮਾਰ ਦਿਓ ਵੀਡੀਓ ਨੂੰ, ਦੱਬ ਕੇ ਸ਼ੇਅਰ ਕਰ ਦਿਓ। ਘੋੜਾ ਵੀ ਬਾਹਲਾ ਜ਼ਿਆਦਾ ਚੰਗਾ ਤੇ ਬੰਦੇ ਆ ਜਿਹੜੇ ਇਸ ਘੋੜੇ ਦੇ ਓਨਰ ਠੱਠੀ ਭਾਈ ਵਾਲੇ ਬਾਈ ਕਾਲਾ ਤੇ ਬਾਈ seepa kingra ਤੇ ਬਾਬਾ ਫਰੀਦ ਸਟੱਡ ਫਾਰਮ ਦੇ ਨਾਂ ਦੇ ਉੱਤੇ ਇਹਨਾਂ ਦਾ ਜਿਹੜਾ ਸਟੱਡ ਫਾਰਮ ਚੱਲਦਾ ਗਾ ਦੋਸਤੋ। ਸੋ ਮੀਟਿੰਗ ਫੀਸ ਵੀ ਬੜੀ ਜਾਇਜ਼ ਰੱਖੀ ਹੈਗੀ ਸੂਰਜ ਦੀ, 31,000 ਰੁਪਈਆ। ਤੇ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਘੋੜਾ ਤੁਹਾਡੇ ਦਿਲ ਨੂੰ ਛੂਹਿਆ ਕਿ ਨਹੀਂ ਛੂਹਿਆ। ਤੇ ਬਾਈ ਜਿਵੇਂ ਦੱਸਦਾ ਕਾਲਾ ਵੀ ਹਾਲੇ 6 ਸਾਲ ਉਮਰ ਹੋਈ ਆ ਤੇ ਕੱਦ 67 ਪਲੱਸ ਕਰ ਗਿਆ। ਇੱਕ ਚੀਜ਼ ਦਾ ਮੈਂ ਤੁਹਾਨੂੰ ਹੋਰ ਚੈਲੰਜ ਕਰਦਾ, ਮਹਾਰਾਣੇ ਦੇ ਰਿਜ਼ਲਟ ਬਹੁਤ ਚੰਗੇ ਆਏ ਆ, ਟੌਪ ਦੇ ਰਿਜ਼ਲਟ ਆਏ ਆ, ਪਰ ਸਭ ਤੋਂ ਵੱਡੀ ਹਾਈਟ ਦਾ ਤੇ ਖੁੱਲੀ ਬੈੱਡ ਬਾਡੀ ਦਾ ਘੋੜਾ ਇਹ ਨਿੱਤਰ ਕੇ ਤਿਆਰ ਹੋਇਆਗਾ ਸੂਰਜ। ਜਿੰਨੇ ਵੀ ਮਹਾਰਾਣੇ ਦੇ ਬੱਚੇ ਆਏ ਆ ਨਾ, ਸਭ ਤੋਂ ਵੱਡਾ ਘੋੜਾ ਇਹ ਬਣ ਕੇ ਤਿਆਰ ਹੋਇਆਗਾ। ਸੋ ਦੋਸਤੋ ਬਾਈ ਵਰਗਿਆਂ ਦੀ, ਕਾਲੇ ਵਰਗਿਆਂ ਦੀ ਹੌਸਲਾ ਅਫਜ਼ਾਈ ਕਰਿਓ, ਕਮੈਂਟ ਕਰਕੇ ਜਮਾਂ ਨੇਰੀ ਠਾ ਦਿਓ ਵੀ ਘੋੜਾ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਨੁਕਰੇ ਵਾਲਿਆਂ ਤੱਕ ਵੀਡੀਓ ਪਹੁੰਚ ਜਾਣੀ ਚਾਹੀਦੀ ਆ। ਆ ਮੜਕ ਰੜਕ ਤੁਸੀਂ ਘੋੜੇ ਦੀ ਚੈੱਕ ਕਰੋ ਯਾਰ, ਹਿੱਕ ਹੁੱਕ ਬਾਹਲੀ ਜ਼ਿਆਦਾ ਚੌੜੀ ਆ, ਗੁਲਾਬੀ ਪਣ ਤਾਂ ਨਾ ਮੈਂ ਕਹਿਣਾ ਕਿਆ ਹੀ ਬਾਤਾਂ ਨੇ। ਸੋ ਬਾਈ ਕਾਲੇ ਦੇ ਨਾਲ ਇੰਟਰਵਿਊ ਦੇ ਵਿੱਚ ਆਪਾਂ ਗੱਲਬਾਤ ਵੀ ਕਰਾਂਗੇ। ਇੱਕ ਦੋ ਜਿਹੜੇ ਆ ਮਾਰਵਾੜੀ ਜਾਨਵਰ ਬਾਈ ਦੇ ਕੋਲੇ ਵਿਕਾਊ ਆ, ਜਿਹੜਾ ਪੰਜ ਕਲਿਆਣਾ ਬਸ਼ੇਰਾ ਗਾ ਰਤਨਾਕਰ ਲਾਈਨ ਦਾ, ਫਰੀਡਮ ਘੋੜੇ ਦਾ ਪੋਤਾ ਇਹ ਬਾਈ ਵਰਗਿਆਂ ਨੇ ਵੇਚਣਾ, ਬਹੁਤ ਸੁਨੱਖਾ ਘੋੜਾ ਬਣ ਕੇ ਤਿਆਰ ਹੋਊਗਾ। ਤੇ ਬਾਕੀ ਦੀ ਗੱਲਬਾਤ ਆ ਜਿਹੜੀ ਉਹ ਕਾਲੇ ਦੇ ਨਾਲ ਇੰਟਰਵਿਊ ਦੇ ਵਿੱਚ ਕਰਦੇ ਆ, ਆ ਜਾਓ ਫਿਰ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ penduzimidaar ਫੇਸਬੁੱਕ ਪੇਜ ਤੇ YouTube channel ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਦੋਸਤੋ ਜਿਵੇਂ ਆਪਾਂ ਨੂੰ ਤੁਹਾਨੂੰ ਸਟਾਰਟਿੰਗ ਦੇ ਵਿੱਚ ਦਿਖਾਇਆ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਸ਼ਾਨਦਾਰ ਨੁਕਰਾ ਘੋੜਾ ਦਿਖਾਉਣਾਗਾ, ਡੋਡਾਂ ਵਾਲੇ ਮਹਾਰਾਣੇ ਦਾ ਬੱਚਾ, ਜਿਹਦਾ ਨਾਂ ਸੂਰਜ ਰੱਖਿਆ ਹੋਇਆ।
ਬਹੁਤ ਸਾਰੀਆਂ ਇਹਦੀ ਕਾਫੀ ਤੁਸੀਂ ਵੀਡੀਓ ਪਹਿਲਾਂ ਵੀ ਵਾਇਰਲ ਹੁੰਦੀਆਂ ਦੇਖੀਆਂ ਹੋਣੀਆਂ ਨੇ। ਅਕਸਰ ਹੀ ਜਦੋਂ ਭਰਾ ਇਸ ਘੋੜੇ ਨੂੰ ਮੇਲੇ ਮੰਡੀਆਂ ਤੇ ਦਿਖਾਉਣ ਵਾਸਤੇ ਲੈ ਕੇ ਜਾਂਦੇ ਆ ਜਾਂ ਸ਼ੋਆਂ ਦੇ ਵਿੱਚ ਵੀ ਘੋੜਾ ਡਿਸਪਲੇ ਦੇ ਵਿੱਚ ਗਿਆ, ਤਾਂ ਤੁਸੀਂ ਜ਼ਿਆਦਾਤਰ ਇਸ ਘੋੜੇ ਨੂੰ ਪਾਕਿਸਤਾਨੀ ਕਾਠੀ ਦੇ ਨਾਲ ਤੇ ਬਾਈ ਵਰਗਿਆਂ ਦਾ, ਕਾਲੇ ਵਰਗਿਆਂ ਦਾ ਡੋਰੀ ਤੇ ਤੋਰਿਆ ਦੇਖਿਆ ਹੋਣਾ। ਉਹਨਾਂ ਵੀਡੀਓ ਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ ਤੇ ਘੋੜਾ ਵੀ ਬਹੁਤ ਪਸੰਦ ਆਇਆ ਲੋਕਾਂ ਨੂੰ, ਕਿਉਂਕਿ ਇਸ ਘੋੜੇ ਦਾ ਜਿਹੜਾ ਸਟਰਕਚਰ ਆ ਬਹੁਤ ਜ਼ਿਆਦਾ ਖੁੱਲ੍ਹਾ ਡੁੱਲ੍ਹਾ। ਵੈਸੇ ਵੀ ਜੇ ਆਪਾਂ ਸ਼ਾਰਟ ਦੇ ਵਿੱਚ ਗੱਲ ਕਰੀਏ ਤਾਂ ਜਿੱਥੋਂ ਤੱਕ ਮੇਰਾ ਖਿਆਲ ਆ ਵੀ ਡੋਡਾਂ ਵਾਲੇ ਮਹਾਰਾਣੇ ਦਾ ਸਭ ਤੋਂ ਵੱਡਾ ਘੋੜਾ ਇਹ ਆ। ਵੈਸੇ ਰਿਜ਼ਲਟ ਹੋਰ ਵੀ ਬਹੁਤ ਚੰਗੇ ਆਏ ਆ, ਪਰ ਜੇ ਆਪਾਂ ਇੱਕ ਸਭ ਤੋਂ ਟੌਪ ਦਾ ਵੱਡਾ ਘੋੜਾ ਕੱਢਣਾ ਹੋਵੇ ਸਟਰਕਚਰ ਵਾਈਜ਼, ਕੱਦ ਕਾਠੀ ਵਾਈਜ਼, ਤਾਂ ਇਹ ਘੋੜਾ ਜਿਹੜਾ ਉੱਭਰ ਕੇ ਸਾਹਮਣੇ ਆਇਆ ਘੋੜਿਆਂ ਵਾਲੇ ਭਰਾਵਾਂ ਦੇ। ਸੋ ਆਪਣੇ ਨਾਲ ਅੱਜ ਇੰਟਰਵਿਊ ਦਰਮਿਆਨ ਬਾਈ ਕਾਲਾ ਹੋਣਗੇ, kalakingra, ਤੇ ਉਧਰਲੇ ਪਾਸੇ ਬਾਈ ਦਾ ਭਰਾ ਸੀਪਾ ਬੈਠਾ। ਤੇ ਬਾਈ ਹੋਰਾਂ ਦਾ ਜਿਹੜਾ ਫਾਰਮ ਆਗਾ ਬਾਬਾ ਫਰੀਦ ਸਟੱਡ ਫਾਰਮ, ਪਿੰਡ ਠੱਠੀ ਭਾਈ, ਮੋਗੇ ਜ਼ਿਲ੍ਹੇ ਦਾ ਪਿੰਡ ਆ ਦੋਸਤੋ। ਕਿੰਨਾ ਕੁ ਟਾਈਮ ਹੋ ਗਿਆ ਬਾਈ ਵਰਗਿਆਂ ਨੂੰ ਘੋੜੀਆਂ ਰੱਖਦਿਆਂ ਨੂੰ, ਤੇ ਉਹ ਵੀ ਗੱਲਬਾਤ ਆਪਾਂ ਸਾਰੀ ਕਰਾਂਗੇ। ਬਾਕੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦੋ ਤਿੰਨ ਜਾਨਵਰ ਆ ਜਿਹੜੇ ਮਾਰਵਾੜੀ ਸੇਲ ਵਾਲੇ ਵੀ ਦਿਖਾਉਣੇ ਆ। ਮਾੜਾ ਮੋਟਾ ਬਾਈ ਵਰਗੇ ਸੇਲ ਪਰਚੇਜ ਦਾ ਕੰਮ ਵੀ ਕਰ ਲੈਂਦੇ ਆ, ਬਾਕੀ ਬਰੀਡਿੰਗ ਦੇ ਉੱਤੇ ਫੋਕਸ ਆ। ਸੋ ਪਹਿਲਾਂ ਭਰਾਵਾਂ ਦਾ, ਜਿੰਨੇ ਵੀ ਆਪਣੇ ਨਾਲ ਬਾਈ ਦੇ ਸੱਜਣ ਮਿੱਤਰ ਬੈਠੇ ਆ ਪਿੰਡ ਚੋਂ ਜਾਂ ਨੇੜਲੇ ਪਿੰਡਾਂ ਤੋਂ, ਸਾਰਿਆਂ ਦਾ ਸਵਾਗਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਕਾਲੇ ਠੀਕ ਠਾਕ ਜੀ?
ਹੋਰ ਵਧੀਆ ਬਾਈ। ਬਿਆਨ ਤੋਂ ਪਹਿਲਾਂ ਤਾਂ ਬਾਈ ਤੁਹਾਡਾ ਧੰਨਵਾਦ ਆ penduzimidaar ਦਾ, ਜਿਹੜੇ ਸਾਡੇ ਘਰੇ ਪਹੁੰਚਣ ਤੇ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ ਕਾਲੇ।
ਹਾਂਜੀ।
ਤੇ ਪਹਿਲਾਂ ਆਪਾਂ ਭਰਾਵਾਂ ਬਾਰੇ ਦੱਸ ਦਈਏ ਜਿਹੜੇ ਇੱਧਰਲੇ ਪਾਸੇ ਦੋਨੇ ਪਾਸੇ ਆਪਣੇ ਨਾਲ ਬੈਠੇ ਆ ਮਿੱਤਰ ਆਪਣੇ।
ਇਹ ਬਾਈ ਆਪਣੇ ਮਿੱਤਰ ਹੀ ਆ ਬਾਈ ਚੀਦੇ ਤੋਂ, ਬਾਈ ਜਸ਼ਨਾ ਸਮਾਲਸਰ ਤੋਂ ਆ ਜੀ।
ਹਾਂਜੀ ਬਾਈ। ਠੀਕ ਹੈ ਬਾਈ।
ਇੱਧਰ ਬਾਈ ਵੀ ਹਣੀ ਆ ਤੇ ਮਨਜਿੰਦਰ ਆ, ਇਹ ਵੀ ਬਾਈ ਚੀਦੇ ਤੋਂ ਹੀ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਬਾਕੀ ਬਾਈ ਗੱਲ ਇਹ ਹੈ, ਇਹ ਚਾਰੇ ਭਰਾ ਹੀ ਆ।
ਠੀਕ ਹੈ ਬਾਈ।
ਇੱਕ
ਹਾਂ, ਜਿਵੇਂ ਆਪਾਂ ਕਹਿੰਦੇ ਆ ਬਾਈ ਤੁਹਾਡੀਆਂ ਸੱਜੀਆਂ ਖੱਬੀਆਂ ਬਾਹਾਂ ਹੀ ਆ ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਆਪਸ ਵੀ ਭਰਾ ਹੀ ਆ ਬਾਈ।
ਠੀਕ ਹੈ ਬਾਈ।
ਹਾਂਜੀ।
ਓਕੇ ਓਕੇ ਬਾਈ। ਤੇ ਇੱਕ ਆਪਾਂ ਥੋੜ੍ਹਾ ਜਿਹਾ ਆਪਣੇ ਠੱਠੀ ਭਾਈ ਪਿੰਡ ਦਾ ਐਡਰੈਸ ਕਲੀਅਰ ਕਰ ਦਈਏ ਭਰਾਵਾਂ ਨੂੰ ਹਨਾ।
ਹਾਂ ਬਈ ਠੱਠੀ ਭਾਈ, ਇਹ ਜੇ ਆਪਾਂ ਕੋਟਕਪੂਰਾ ਰੋਡ ਆਉਂਦੇ ਹਾਂ, ਮੋਗਾ ਤੋਂ ਕੋਟਕਪੂਰਾ ਹੈ ਨਾ, ਤਾਂ ਇਹ 9 ਕਿਲੋਮੀਟਰ ਆਪਣਾ ਪਿੰਡ ਪੈਂਦਾ ਸੇਖਾ, ਅਤੇ ਅਗਲਾ ਪਿੰਡ ਠੱਠੀ ਆ ਜਾਂਦਾ।
ਹਾਂਜੀ ਬਾਈ।
ਅਤੇ ਜੇ ਆਪਾਂ ਬਠਿੰਡੇ ਤੋਂ ਆਉਂਦੇ ਹਾਂ, ਬਠਿੰਡਾ ਕੋਟਕਪੂਰੇ ਤੋਂ, ਤਾਂ ਬਰਗਾੜੀ ਤੋਂ ਇਹ 10-12 ਕਿਲੋਮੀਟਰ ਪੈ ਜਾਂਦਾ ਗਾ।
ਠੀਕ ਹੈ ਬਾਈ। ਅੱਛਾ। ਠੀਕ ਹੈ ਬਾਈ। ਤੇ ਇੱਧਰ ਭਗਤੇ ਵਾਲੇ ਪਾਸਿਓਂ ਕਿੰਨਾ ਪੈ ਜਾਂਦਾ?
ਹਾਂਜੀ। ਇੱਧਰੋਂ ਵੀ 12 ਕਿਲੋਮੀਟਰ ਹੀ ਹੈ।
ਤਕਰੀਬਨ ਇਹਨਾਂ ਜਿਹੜੇ ਮੇਨ ਸ਼ਹਿਰਾਂ ਦੇ ਤੁਸੀਂ ਸੈਂਟਰ ਜੇ 'ਚ ਹੀ ਬੈਠੇ ਹੋ ਨਾ।
ਹਾਂ, ਜਮਾਂ ਬਿਲਕੁਲ ਸੈਂਟਰ 'ਤੇ ਆ ਬਾਈ।
ਠੀਕ ਹੈ ਬਾਈ। ਕਾਲੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਜਾਨਵਰ ਰੱਖਦਿਆਂ ਨੂੰ ਤੁਹਾਨੂੰ?
ਬਈ ਜਾਨਵਰ ਰੱਖਦੇ ਨੂੰ ਆਪਾਂ ਨੂੰ ਹੋ ਹੀ ਗਏ ਹੋਣੇ 17-18 ਸਾਲ ਬਾਈ।
ਠੀਕ ਹੈ।
ਹਾਂਜੀ।
ਤੇ ਪਹਿਲਾਂ ਤੋਂ ਹੀ ਬਾਈ ਘੋੜੀਆਂ ਰੱਖਦੇ ਰਹੇ ਹੋ ਜਾਂ ਪਹਿਲਾਂ ਘੋੜਾ ਵੀ ਰੱਖਿਆ ਕੋਈ?
ਹਾਂ ਬਾਈ, ਪਹਿਲਾਂ ਘੋੜਾ ਮੈਂ ਬਾਈ ਹਰਵਿੰਦਰ ਨਾਲ ਕਰਦਾ ਸੀਗਾ ਉਦੋਂ ਬਹੁਤ।
ਸਿਰੀ ਵਾਲਿਆਂ ਨਾਲ?
ਨਹੀਂ ਬਾਈ, ਇਹ ਕਾਲੇ ਕਿਆਂ ਤੋਂ ਸੀਗਾ।
ਕਾਲੇ ਗਿਆ। ਠੀਕ ਹੈ ਬਾਈ।
ਉਦੋਂ ਸਾਡੇ ਕੋਲ ਬਹੁਤ ਫੇਮਸ ਘੋੜਾ ਹੁੰਦਾ ਸੀਗਾ ਉਹ, ਜਾਣੀ ਕਿ ਉਹਨੇ 8 9 ਤੋਂ ਲੈ ਕੇ 12 ਤੱਕ ਫਾਸਟ ਹੀ ਆਇਆ ਉਹ।
ਹਾਂਜੀ ਬਾਈ। ਠੀਕ ਹੈ ਬਾਈ।
ਉਹ ਸਾਡਾ ਤਾਂ ਨਾਂ ਜਾਣੀ ਕਿ ਰਾਜਾ ਰੱਖਿਆ ਸੀਗਾ, ਅਤੇ ਬਾਅਦ 'ਚੋਂ ਬਾਈ ਭੀਮੇ ਕੋਲੇ ਜਾ ਵੜਿਆ ਸੀਗਾ ਰਮਾਣੀ।
ਹਾਂਜੀ ਬਾਈ। ਠੀਕ ਹੈ ਬਾਈ। ਠੀਕ ਹੈ।
ਉਹ ਘੋੜਾ ਆਪਾਂ ਪਹਿਲਾਂ ਲਿਆਂਦਾ ਸੀਗਾ ਬਾਈ।
ਠੀਕ ਹੈ ਬਾਈ।
ਅੱਜ ਜਿਵੇਂ ਆਪਾਂ ਪਹਿਲਾਂ ਵੀ ਵੀਡੀਓ ਤੋਂ ਪਹਿਲਾਂ ਗੱਲ ਕੀਤੀ ਆ ਵੀ ਤੁਸੀਂ ਦੱਸਿਆ ਉਹਦੇ ਬਹੁਤ ਸਾਰੇ ਕਾਫੀ ਚੰਗੇ ਰਿਜ਼ਲਟ ਆਏ ਵੇ, ਘੋੜੀਆਂ ਬਹੁਤ ਚੰਗੀਆਂ ਤਿਆਰ ਹੋਈਆਂ ਉਹਦੀ।
ਬਹੁਤ ਜ਼ਿਆਦਾ ਹਾਂਜੀ ਬਾਈ, ਉਹ ਉਮਰ ਦਾ ਵੀ ਪੂਰਾ ਵੱਡਾ ਹੋ ਗਿਆ ਸੀਗਾ ਘੋੜਾ, ਪਰ ਉਹਦੇ ਇੱਕ ਦਾਣਾ ਵੀ ਨਹੀਂ ਆਇਆ ਸੀਗਾ ਸਪੋਟ, ਬਿਲਕੁਲ ਸਫੈਦ ਸੀ।
ਹੂੰ ਹੂੰ ਠੀਕ ਹੈ ਬਾਈ।
ਹੂੰ।
ਔਰ ਆਪਣਾ ਰਮਾਣੇ ਵਾਲੇ ਭੀਮੇ ਦੇ ਕੋਲੇ ਚਲਾ ਗਿਆ ਸੀ ਬਾਅਦ ਚ ਘੋੜਾ, ਉੱਥੇ ਪੂਰਾ ਹੋਇਆ ਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਜੇ ਆਪਾਂ ਜ਼ਿਕਰ ਕਰੀਏ ਸੂਰਜ ਦਾ, ਇਹਦੇ ਬਾਰੇ ਜਿਵੇਂ ਪਹਿਲਾਂ ਬਾਈ ਤੇਜ ਦੇ ਕੋਲੇ ਵੀ ਰਿਹਾ ਕੁਛ ਟਾਈਮ ਹਨਾ ਸੂਰਜ ਆਪਣਾ, ਤੇ ਉਦੋਂ ਮੇਰਾ ਖਿਆਲ ਆ ਤੁਹਾਡਾ ਕੰਮ ਇਕੱਠਾ ਹੁੰਦਾ ਸੀ ਨਾ।
ਹਾਂ ਹਾਂਜੀ ਹਾਂਜੀ ਬਾਈ, ਉਦੋਂ ਕੰਮ ਇਕੱਠਾ ਸੀਗਾ ਬਾਈ।
ਠੀਕ ਹੈ ਬਾਈ। ਤੇ ਇਹਦਾ ਜਨਮ ਬਾਈ ਸੂਰਜ ਦਾ ਕਿੱਥੇ ਹੋਇਆ, ਇਹਦੀ ਮਾਂ ਬਾਰੇ ਵੀ ਦੱਸ ਦਿਓ। ਪਿਓ ਤਾਂ ਜਿਵੇਂ ਇਹਦਾ ਡੋਡਾਂ ਵਾਲਾ ਮਹਾਰਾਣਾ ਹੋ ਗਿਆ ਬਾਈ।
ਹਾਂਜੀ ਬਾਈ, ਇਹ ਜਾਣੀ ਕਿ ਜਨਮ ਇਹਦਾ ਭਾਈਕੋਟ ਡੇਰੇ ਦੇ ਵਿੱਚ ਆ ਬਾਬੇ ਦੇ।
ਠੀਕ ਹੈ ਬਾਈ।
ਠੀਕ ਹੈ ਜੀ। ਇਹਦੀ ਮਾਂ ਜਿਹੜੀ ਉਹ ਰਾਜੂ ਡੋੜ ਦੀ ਆ, 64-65 ਇੰਚ ਦੀ ਘੋੜੀ ਆ ਉਹ।
ਹਾਂਜੀ ਬਾਈ।
ਅਤੇ ਇੱਧਰੋਂ ਇਹ ਮਹਾਰਾਣੇ ਦਾ ਬੱਚਾ ਆ ਗਿਆ ਅਤੇ ਗਾਹਾਂ ਦਲਸ਼ੇਰ ਤਾਕੀ ਆ ਜਾਂਦਾ ਜੀ।
ਹਾਂਜੀ ਬਾਈ। ਹਾਂ, ਪੋਤਾ ਆ ਗਿਆ ਕਾਕੀ ਦਾ।
ਹਾਂਜੀ, ਦਲਸ਼ੇਰ ਤਾਕੀ ਦਾ ਪੋਤਾ ਆ ਗਿਆ ਜੀ।
ਹਾਂਜੀ ਬਾਈ। ਤੇ ਉੱਥੋਂ ਬਾਈ ਕਾਲੇ ਸਿੱਧਾ ਡਾਇਰੈਕਟ ਜਿਨ੍ਹਾਂ ਦੇ ਘਰੇ ਜੰਮਿਆ ਸੀ ਇਹ, ਉੱਥੋਂ ਆਪਾਂ ਲੈ ਕੇ ਆਂਦਾ ਜਾਂ ਪਹਿਲਾਂ ਕਿਤੇ ਹੋਰ ਚਲਾ ਗਿਆ ਸੀ?
ਨਹੀਂ, ਇਹ ਬਾਈ ਆਪਣੇ ਕੁਲਦੀਪ ਭੀਟੀ ਵਾਲੇ ਤੋਂ ਉੱਥੋਂ ਲੈ ਕੇ ਆਂਦਾ ਸੀਗਾ।
ਅੱਛਾ, ਠੀਕ ਹੈ ਬਾਈ।
ਹਾਂ,
ਉਦੋਂ ਬਾਈ ਫਿਰ ਕਿਵੇਂ ਕਾਲੇ ਤੁਹਾਡਾ ਵਿਚਾਰ ਬਣਿਆ ਵੀ ਆਪਾਂ ਇਹ ਬੱਚਾ ਖਰੀਦਣਾ? ਕਿੰਨੇ ਕੁ ਉਮਰ ਸੀ ਉਦੋਂ ਇਹਦੀ ਜਦੋਂ ਆਪਾਂ ਲਿਆ ਇਹ?
ਉਦੋਂ ਬਾਈ ਇਹ 8 ਮਹੀਨੇ ਦਾ ਬੱਚਾ ਸੀਗਾ ਅਤੇ ਮੈਂ ਅਤੇ ਤੇਜ ਉੱਥੇ ਘੋੜੀ ਛੱਡਣ ਗਏ ਸੀ।
ਹੂੰ
ਉਹਨੇ ਆਪਣੇ ਬਾਈ ਤੋਂ ਆਪਣੇ ਤੋਂ ਘੋੜੀ ਖਰੀਦੀ ਸੀਗੀ ਅਤੇ ਉਹਦੇ ਘੋੜੀ ਛੱਡਣ ਗਏ ਅਤੇ ਉਹ ਬਾਈ ਕਹਿੰਦਾ ਕਿ ਆਪਾਂ ਵਛੇਰਾ ਸੇਲ ਕਰਨਾ।
ਹੂੰ ਹੂੰ
ਫਿਰ ਅਸੀਂ ਸੋਚਿਆ ਕਿ ਆਪਾਂ ਆਪ ਹੀ ਲੈ ਲੈਂਦੇ ਹਾਂ। ਫਿਰ ਮੈਂ ਸੀਪਾ ਅਤੇ ਤੇਜ ਗਏ ਅਤੇ ਸੌਦਾ ਕਰ ਲਿਆ ਬਾਈ ਉਹਦਾ।
ਠੀਕ ਹੈ ਬਾਈ।
ਹਾਂਜੀ।
ਠੀਕ ਹੈ ਜੀ। ਤੇ ਉਦੋਂ ਬਾਈ ਦੇਖ ਕੇ ਤੁਹਾਨੂੰ ਲੱਗਦਾ ਸੀ ਜਿਵੇਂ ਹੁਣ ਐਡੀ ਖੁੱਲੀ ਬੈੱਡ ਬਾਡੀ ਦਾ ਬਣ ਕੇ ਤਿਆਰ ਹੋਇਆ, ਉਦੋਂ ਦੱਸਦਾ ਸੀ ਬੱਚਾ ਇਹ?
ਹਾਂ ਬਾਈ ਗੱਲ ਇਉਂ ਆ ਵੀ ਆਪਾਂ ਨੂੰ ਵੀ ਲੰਮਾ ਟਾਈਮ ਹੋ ਗਿਆ ਸੀਗਾ ਅਤੇ ਤੇਜ ਦੀਆਂ ਵੀ ਦੂਜੀ ਪੀੜ੍ਹੀ ਆ ਗਈ ਘੋੜਿਆਂ 'ਚ ਹੈ ਨਾ।
ਹੂੰ ਹੂੰ
ਪਰ ਬਾਬੇ ਦੀ ਇੰਨੀ ਕਿਰਪਾ ਵੀ ਜਿਹੜਾ ਜਾਨਵਰ ਆਪਾਂ ਦੇਖ ਲਈਏ ਵੀ ਆਹ ਘੋੜਾ ਬਣੂਗਾ, ਉਹ ਆਪਾਂ ਘੋੜਾ ਬਣਾਇਆ।
ਹੂੰ ਹੂੰ ਠੀਕ ਹੈ ਬਾਈ।
ਹਾਂ ਬਾਈ।
ਤੁਹਾਨੂੰ ਦੱਸਦਾ ਸੀ ਇਹ ਵੀ ਕਰੂੰਗਾ ਕੁਛ ਨਾ ਕੁਛ।
ਹਾਂ, ਉਹਦੇ ਬਾਈ ਤੁਹਾਨੂੰ 8 ਮਹੀਨਿਆਂ ਦੀ ਫੋਟੋ ਲਾਵਾਂ, ਉਹਦੇ ਸਾਨੂੰ ਦੱਸਦਾ ਸੀ ਵੀ ਮੈਂ ਘੋੜਾ ਛੇਤੀ ਬਣ ਜਾਣਾ ਗਾ।
ਹੂੰ
ਇਹ ਬਾਈ ਆਪਾਂ ਨੂੰ 22 ਮਹੀਨੇ ਦਾ ਘੋੜਾ ਖੜ੍ਹਾ ਹੋ ਗਿਆ ਸੀ ਪੂਰਾ, ਯਾਨੀ ਕਿ 22 ਮਹੀਨੇ ਦੀ ਉਮਰ 'ਚ ਇਹ 64-65 ਇੰਚ ਦਾ ਘੋੜਾ ਬਣ ਗਿਆ ਸੀਗਾ।
ਠੀਕ ਹੈ ਬਾਈ। ਠੀਕ ਹੈ ਬਾਈ। ਇੱਕ ਤਾਂ ਬਾਈ ਇਕੱਲਾ ਕੱਦ ਹੁੰਦਾ ਆਪਾਂ ਕਾਲੇ ਦੇਖਦੇ ਆ ਇਹਦੇ 'ਚ, ਬਾਕੀ ਬਿਊਟੀ ਵੀ ਚੰਗੀ ਆ ਤੇ ਵੈਸੇ ਹੱਡ ਗੋਡਿਆਂ ਦਾ ਵੀ ਖੁੱਲਾ ਹਨਾ, ਗੁਲਾਬੀਪਣ ਚੰਗਾ ਵਛੇਰੇ ਦਾ।
ਹਾਂਜੀ ਹਾਂਜੀ ਬਾਈ। ਗੁਲਾਬੀ ਪਾਣੀ ਬਾਈ, ਦੂਜੀ ਗੱਲ ਇਹ ਆ ਵੀ ਮੈਂ ਗਰਮੀ ਹੋਵੇ ਸਿਆਲ ਹੋਵੇ, ਇਹਨੂੰ ਹਰ ਰੋਜ਼ 15 ਕਿਲੋਮੀਟਰ ਤੋਰਨਾ ਹੀ ਤੋਰਨਾ, ਤਾਂ ਹੀ ਬਾਈ ਇਹਦੀਆਂ ਕੱਲੀ ਕੱਲੀ ਨਾੜ ਖੜ੍ਹ ਜਾਂਦੀ ਹੈ।
ਹੂੰ ਹੂੰ ਅੱਛਾ।
ਦੋ ਗੇੜੇ ਦੇ ਤੇ ਕੱਲੀ ਕੱਲੀ ਨਾੜ ਖੜ੍ਹ ਜੂ ਇਹਦੀ।
ਹੂੰ ਠੀਕ ਹੈ ਬਾਈ।
ਹਾਂ।
ਤੇ ਜਿਵੇਂ ਤੁਸੀਂ ਦੱਸਿਆ ਵੀ ਇਹਦਾ ਕੋਟ ਭਾਈ ਵਾਲੇ ਬਾਬਿਆਂ ਦੇ ਘਰੇ ਹੋਇਆ ਸੀ ਜਨਮ ਹਨਾ।
ਹਾਂਜੀ ਹਾਂਜੀ
ਮੈਂ ਪਿੱਛੇ ਜੇ ਇੱਕ ਇੰਟਰਵਿਊ ਕੀਤੀ ਸੀ ਕਾਲਿਆਂ ਵਾਲੀ ਪਿੰਡ ਬਾਈ ਇਕਬਾਲ ਹੋਣਾ ਦੀ, ਉਹਨਾਂ ਦੇ ਘਰੇ ਇਹਦਾ ਭਰਾ ਵੀ ਆ ਜਿਹੜਾ ਮਿੱਡੇ ਵਾਲੇ ਦਿਲਬਾਗ ਦਾ ਬਾਈ, ਮਾਂ ਵਾਲੇ ਪਾਸਿਓਂ ਇਹ ਦੋਨੇ ਭਰਾ ਨੇ ਹਨਾ।
ਹਾਂਜੀ। ਹਾਂ ਬਈ, ਉਹ ਵੀ ਹਾਂ, ਇਹਦੇ ਤੋਂ ਛੋਟੀ ਸੀਗੀ, ਜੈਵੀਰ ਦੀ ਵਛੇਰੀ ਸੀਗੀ।
ਹੂੰ
ਬਾਅਦ 'ਚ ਉਹ ਵਛੇਰਾ ਆ ਗਿਆ ਅਤੇ ਇੱਕ ਬਾਈ ਹੁਣ ਤੀਜਾ ਵਛੇਰਾ ਵੀ ਬਹੁਤ ਚੰਗਾ ਗਾ ਜਵਾਨ।
ਹੂੰ ਜੰਡੀਆਂ ਵਾਲੇ ਬਾਦਲ ਬਾਈ ਦੇ ਕੋਲੇ ਆ ਇਹਦੀ ਮਾਂ ਬਾਈ ਹਨਾ।
ਹਾਂ, ਘੋੜੀ ਬਹੁਤ ਜ਼ਿਆਦਾ ਚੰਗੀ ਆ ਬਾਈ।
ਹਾਂ, ਉਹ ਦੱਸਦੇ ਸੀ ਬਾਈ ਉਹਦੇ ਵੀ ਇੰਟਰਵਿਊ ਦੇ ਵਿੱਚ ਵੀ ਇਸ ਘੋੜੀ ਨੇ ਜਿੰਨੇ ਬੱਚੇ ਦਿੱਤੇ ਆ ਤਕਰੀਬਨ ਸਾਰੇ ਸਾਹਣ ਹੀ ਬਣੇ ਆ ਬਾਈ।
ਹਾਂ ਬਾਈ।
ਸੋ ਮਾਂ ਦਾ ਕਾਫੀ ਵੱਡਾ ਰੋਲ ਆ ਹਨਾ।
ਮਾਂ ਇਹਦੇ ਬਾਈ ਫਿਰ ਬੱਚੇ ਵੀ ਬਹੁਤ ਤਗੜੇ ਬਣ ਗਏ ਆ, ਜਾਣੀ ਕਿ ਜਿਸ ਹਿਸਾਬ ਨਾਲ ਇਹਦੀ ਉਮਰ ਛੋਟੀ ਆ ਜੇ ਘੋੜੇ ਦੀ ਆਪਣੇ ਦੀ, ਅਤੇ ਇਹਦੇ ਬੱਚੇ ਵੀ ਇਹਦੇ ਬਰਾਬਰ ਚਾਰ ਘੋੜੇ ਬਣ ਕੇ ਖੜ੍ਹ ਗਏ ਆ ਬਾਈ।
ਹੂੰ ਹੂੰ। ਅੱਛਾ ਬਾਈ, ਠੀਕ ਹੈ ਬਾਈ।
ਹਾਂ।
ਕਾਲੇ ਹੁਣ ਕਿੰਨੀ ਉਮਰ ਹੋ ਗਈ ਇਹਦੀ?
ਹੁਣ ਬਈ ਇਹ 6 ਸਾਲ ਦਾ ਹੋ ਗਿਆ ਬਾਈ।
ਕੱਦ ਕਿੰਨਾ ਕਰ ਗਿਆ ਬਾਈ?
ਕੱਦ ਇਹਦਾ ਵੀ 67 ਤੋਂ ਬਾਹਰ ਆ।
ਅੱਛਾ, ਠੀਕ ਹੈ ਬਾਈ।
ਹਾਂਜੀ।
ਬੱਚੇ ਜਿਵੇਂ ਤੁਸੀਂ ਦੱਸਿਆ ਵੀ ਚਾਰ ਇਹਦੇ ਤਿਆਰ ਹੋ ਗਏ ਆ ਘੋੜੇ ਬਣ ਕੇ ਬਾਈ, ਕਿਹੜੀ ਕਿਹੜੀ ਥਾਂ ਖੜੇ ਆ ਉਹ?
ਹਾਂਜੀ ਬਈ, ਇੱਕ ਤਾਂ ਚੀਦੇ ਆ, ਇੱਕ ਛੱਲਾ ਹੀ ਆ ਤੇਜ਼ ਵਰਗਿਆਂ ਕੋਲ ਹੀ ਆ, ਉਹ ਤਾਂ ਥਾਂਦੇ ਵਾਲੇ ਪਿੰਡ ਆ ਉੱਦਾਂ ਵੈਸੇ ਉਹ, ਅਤੇ ਇੱਕ ਇੱਥੇ ਬੁਰਜ ਆ ਬਾਈ।
ਹੂੰ। ਠੀਕ ਹੈ ਬਾਈ। ਹਾਂ। ਅੱਛਾ ਬਾਈ, ਠੀਕ ਹੈ ਜੀ।
ਹਾਂ,
ਤੇ ਇੱਕ ਹੋਰ ਦੱਸਿਆ ਸੀਗਾ ਮੇਰਾ ਖਿਆਲ ਤੁਸੀਂ।
ਉਹ ਨਵੇਂ ਸ਼ਹਿਰ ਆ ਬਾਈ।
ਠੀਕ ਹੈ ਬਾਈ। ਤੇ ਮੰਨ ਲਓ ਵੀ ਰਿਜ਼ਲਟ ਜਿਵੇਂ ਤੁਸੀਂ ਸੋਚਿਆ ਸੀਗਾ, ਚਲੋ ਵੈਸੇ ਲਾਈਨ ਵਾਈਜ਼ ਤਾਂ ਆਪਾਂ ਨੂੰ ਪਤਾ ਹੀ ਸੀਗਾ ਵੀ ਚੰਗਾ ਸੂਗਾ ਇਹ, ਪਰ ਮੰਨ ਲਓ ਜਿਵੇਂ ਹੋਰ ਅੱਗੇ ਚੰਗੀਆਂ ਬਸ਼ੇਰੀਆਂ ਵੀ ਤਿਆਰ ਹੋਈਆਂ ਹੋਣਗੀਆਂ ਘੋੜਿਆਂ ਤੋਂ ਬਿਨਾਂ।
ਹਾਂਜੀ ਹਾਂਜੀ। ਹਾਂ ਬਈ, ਵਛੇਰੀਆਂ ਵੀ ਚੰਗੀਆਂ ਤਿਆਰ ਹੋ ਗਈਆਂ।
ਹੂੰ।
ਹੁਣ ਇੱਕ ਵਛੇਰੀ ਭਲੂਰ ਤੋਂ ਬਹੁਤ ਚੰਗੇ ਵਧੀਆ ਰੇਟ 'ਤੇ ਵਿਕੀ ਆ ਬਾਈ, ਇਹਦੀ ਵਛੇਰੀ।
ਠੀਕ ਹੈ, ਠੀਕ ਹੈ ਬਾਈ।
ਹਾਂ, ਜ਼ਿਆਦਾ ਬਾਕੀ ਬਈ ਮੈਂ ਤੈਨੂੰ ਇੰਨਾ ਦੱਸ ਦਿਆਂ ਵੀ ਜਿੱਥੇ ਇਹਦੇ ਬੱਚੇ ਜਾਂਦੇ ਆ ਹੈ ਨਾ, ਵੀ ਜਿਹੜਾ ਮੀਟਿੰਗ ਕਰਾਉਂਦਾ ਉਹ ਬਾਡੀ ਜਮਾਂ ਇਹਦੇ 'ਤੇ ਹੀ ਆਉਂਦੀ ਆ।
ਹਾਂ ਹਾਂ। ਠੀਕ ਹੈ ਬਾਈ।
ਕੋਈ ਸੇਲ ਕਰਨ ਨੂੰ ਨਹੀਂ ਮੰਨਦਾ ਨਹੀਂ ਗਾ। ਵਛੇਰੀਆਂ ਹੁਣ ਖੜ੍ਹੀਆਂ ਵੀ ਆ ਬਹੁਤ ਆ ਇੱਥੇ, ਚੀਦੇ ਵੀ ਖੜ੍ਹੀ ਆ ਵਛੇਰੀ, ਜਾਣੀ ਕਿ 21-22 ਮਹੀਨੇ ਦੀ ਹੈਗੀ ਆ, 62 ਤੋਂ ਬਾਹਰ ਆ ਬਾਈ ਉਹ ਵਛੇਰੀ ਜਿਹੜੀ ਇਹਦੀ, ਅਤੇ ਬਾਡੀ ਬੂਡੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ ਬਾਈ। ਹੂੰ। ਠੀਕ ਹੈ, ਠੀਕ ਹੈ ਬਾਈ। ਤੇ ਇੱਕ ਚੀਜ਼ ਹੋਰ ਦੇਖੀ ਹੈ ਕਾਲੇ ਬਾਈ, ਆਪਾਂ ਜਿੰਨਾ ਟਾਈਮ ਇਹਦੀ ਵੀਡੀਓ ਕੀਤੀ ਆਪਾਂ ਨੂੰ ਦੇਖੋ ਕਾਫੀ ਟਾਈਮ ਲੱਗ ਗਿਆ ਹਨਾ, ਤੇ ਘੋੜੇ ਨੇ ਕਰੰਟ ਨਹੀਂ ਛੱਡਿਆ ਉਹਨਾਂ ਟਾਈਮ ਪੂਰਾ ਵੀ ਦਬ ਗਿਆ ਹੋਵੇ, ਜੇ ਆਪਾਂ ਕਹਿ ਦਈਏ ਵੀ ਇਹਦੇ ਪਿੱਛੇ ਕੀ ਕਾਰਨ ਆ ਵੀ ਹਨਾ, ਲੋੜ ਤੋਂ ਜ਼ਿਆਦਾ ਜ਼ੋਰ ਮਾਰਦਾ।
ਹਾਂਜੀ ਬਾਈ, ਗੱਲ ਬਸ ਗੱਲ ਬਾਈ ਇਹੀ ਆ, ਯਾਨੀ ਕਿ ਇਹਦੀ ਹਰ ਰੋਜ਼ ਦੀ ਵਰਜਿਸ਼ ਹੈ, ਤਾਂ ਕਰਕੇ ਹੋ ਜਾਂਦਾ ਬਈ ਇਹ ਹਮੇਸ਼ਾ ਐਕਟਿਵ ਹੀ ਰਹਿੰਦਾ ਗਾ।
ਹਾਂ। ਠੀਕ ਹੈ।
ਹਾਂ, ਜਦੋਂ ਆਪਾਂ ਘਰੇ ਬੰਨ੍ਹਤਾ ਤਾਂ ਹੀ ਲੱਗੂਗਾ ਪੂਰਾ ਸੀਲ ਆ, ਜਦੋਂ ਬਸ ਲਗਾਮ ਪੈ ਗਿਆ ਤਾਂ ਇਹ ਐਕਟਿਵ ਹੀ ਆ ਬਸ।
ਹੂੰ। ਹਾਂ, ਆਮ ਅਸੀਂ ਦੇਖਦੇ ਹਾਂ ਜਦੋਂ ਵੀਡੀਓ ਕਰਨ ਜਾਈਦਾ ਬਾਈ, ਐਂ ਹੁੰਦਾ ਵੀ 5 7 10 ਮਿੰਟ ਕੋਈ ਨਹੀਂ ਜ਼ੋਰ ਮਾਰੂਗਾ ਘੋੜਾ, ਉਦੋਂ ਬਾਅਦ ਟਿਕ ਕੇ ਖੜ੍ਹ ਜੂ, ਪਰ ਇਹ ਜਿੰਨਾ ਟਾਈਮ ਇਹਦੀ ਵੀਡੀਓ ਕੀਤੀ ਇਹਨੇ ਦੇਖ ਲਾ ਲਾਟ ਵਾਂਗੂ ਹੀ ਵਧੀ ਗਿਆ ਬਾਈ।
ਹਾਂ, ਬਾਕੀ ਬਾਈ ਇਹ ਗੱਲ ਇਹ ਹੈ ਕਿ ਜਿੰਨੀ ਖੁਰਾਕ ਵੀ ਰੱਖੀ ਅਸੀਂ, ਕੋਈ ਇਹਨੂੰ ਪਾਊਡਰ ਨਹੀਂ ਪਾਇਆ ਗਾ, ਕੋਈ ਇਹਦੇ ਟੀਕਾ ਨਹੀਂ ਲੱਗਿਆ, ਸਿਰਫ ਦੇਸੀ ਘਿਓ 'ਤੇ ਪਲਿਆ ਇਹ ਬਸ।
ਹੂੰ ਹੂੰ ਹੂੰ। ਤੇ ਬਾਕੀ ਸੁੰਬਾਂ ਸਾਂਬਾਂ ਦਾ ਵੀ ਸਾਈਜ਼ ਕਾਫੀ ਚੰਗਾ ਬਾਈ ਹਨਾ।
ਹਾਂ ਬਾਈ, ਮੈਂ ਆਪਾਂ ਪਾਊਡਰ, ਚੱਲ ਆਪਾਂ ਪਾਊਡਰ ਵਾਲਿਆਂ ਨੂੰ ਵੀ ਮਾੜਾ ਨਹੀਂ ਕਹਿੰਦੇ, ਵਧੀਆ ਉਹਨਾਂ ਦੇ ਰਿਜ਼ਲਟ ਵੀ ਵਧੀਆ, ਪਰ ਆਪਾਂ ਇਹਨੂੰ ਦੇਸੀ ਘਿਓ 'ਤੇ ਹੀ ਪਾਲਿਆ ਗਾ।
ਹੂੰ। ਅੱਛਾ।
ਉਹਦੇ ਨਾਲ ਸਾਰੇ ਪਾਸੇ ਨੂੰ ਗਰੋਥ ਵਧੀਆ ਹੋ ਗਈ, ਵਰਜਿਸ਼ ਬਹੁਤ ਹੋਈ ਇਹਦੀ, ਅਤੇ ਬਾਕੀ ਸੇਵਾ ਵੀ ਵਧੀਆ ਹੋ ਗਈ ਇਹਦੀ।
ਹੂੰ। ਠੀਕ ਹੈ ਬਾਈ।
ਹਾਂ।
ਤੇ ਬੱਚੇ ਬਾਈ ਜਿਹੜੇ ਅੱਗੇ ਤਿਆਰ ਹੋਈ ਜਾਂਦੇ ਆ, ਜਿਵੇਂ ਤੁਸੀਂ ਦੱਸਿਆ ਵੀ ਸਾਹਣ ਵੀ ਬਣ ਗਏ ਇਹਦੇ, ਬਸ਼ੇਰੀਆਂ ਵੀ ਚੰਗੀਆਂ ਤਿਆਰ ਹੋ ਗਈਆਂ, ਜਿਵੇਂ ਸਟਰਕਚਰ ਤਾਂ ਉਹਨਾਂ ਦਾ ਇਸ ਤਰ੍ਹਾਂ ਆਈ ਹੋਈ ਜਾਂਦਾ, ਤੇ ਬਾਕੀ ਕੱਦ ਕਾਠ ਬੰਨਿਓ ਬਾਈ ਕਿਵੇਂ ਆ ਬੱਚੇ?
ਹਾਂਜੀ। ਕੱਦ ਕਾਠ ਬਾਈ ਅਜੇ ਵਛੇਰਾ ਨਕੰਦ ਆ ਅਤੇ 66 ਪਲੱਸ ਆ ਬਾਈ ਇਹਦਾ ਬੱਚਾ ਜਿਹੜਾ ਉਹ ਛੱਲਾ।
ਅੱਛਾ ਬਾਈ। ਕਿਹੜਾ ਬੱਚਾ ਬਾਈ ਉਹ? ਛੱਲਾ ਜਿਹੜਾ।
ਹਾਂਜੀ
ਠੀਕ ਹੈ ਬਾਈ। ਤੇ ਬਾਕੀ ਪਿੱਛੇ ਤੋਂ ਖੂਬਸੂਰਤੀ ਤਾਂ ਬਾਈ ਜੇ ਆਪਾਂ ਸੱਪਣ ਦੀ ਗੱਲ ਕਰੀਏ ਤਾਂ ਇਹਨੂੰ ਪਿਓ ਵਾਲੇ ਪਾਸਿਓਂ ਵੀ ਹਨਾ, ਬਾਕੀ ਪਿੱਛੇ ਤੋਂ ਕਾਫੀ।
ਬਾਈ, ਇਹ ਤਾਂ ਚਲੋ ਸੂਰਜ ਬਾਰੇ ਸਾਰੇ ਭਰਾ ਜਾਣਦੇ ਹੀ ਆ ਹੈ ਨਾ, ਅਤੇ ਇਹਦੀ ਬਲੱਡ ਲਾਈਨ ਦੇ ਬਾਰੇ ਗੱਲ ਕਰੀਏ ਵੀ ਜਿੰਨੀ ਵੀ ਬਲੱਡ ਲਾਈਨ ਇਹਦੀ 3 ਤੋਂ 4 ਪੀੜ੍ਹੀਆਂ ਤੱਕ ਨੁਕਰੀ ਆ, ਕਿਉਂਕਿ ਮਹਾਰਾਣੇ ਦੀ ਮਾਂ ਵੀ ਬਹੁਤ ਜ਼ਿਆਦਾ ਚੰਗੀ ਆ।
ਹੂੰ ਹਾਂ, ਸੁਨੱਖੀ ਘੋੜੀ ਆ ਬਾਈ।
ਹਾਂ, ਉਹ ਵੀ ਨੁਕਰੀ ਆ, ਇਹਦੀ ਮਾਂ ਵੀ ਨੁਕਰੀ ਆ।
ਹੂੰ
ਗਾਂਹ ਦਲਸ਼ੇਰ ਤੱਕ ਹੀ ਆ ਗਿਆ, ਉਧਰ ਮਹਾ ਦੂਜਾ ਰਾਜੂ ਡੋਡ ਆ ਗਿਆ, ਅਤੇ ਉਹ ਸਾਰੀ ਪੀੜ੍ਹੀਆਂ ਹੀ ਇਹਦੇ ਨੁਕਰੇ ਦੀਆਂ ਬਾਈ।
ਹੂੰ ਬਿਲਕੁਲ ਬਾਈ। ਹਾਂ, ਤਾਂ ਕਰਕੇ ਬਾਈ ਚੰਬੀਆਂ ਘੋੜੀਆਂ ਤੇ ਵੀ ਰਿਜ਼ਲਟ ਚੰਗੇ ਦਿੱਤੇ ਹੋਣੇ ਨੇ।
ਕੋਈ ਹਾਂ ਬਾਈ, ਇੱਕ ਗੱਲ ਇਹ ਹੋਰ ਆ ਵੀ ਜਿਹੜੀ ਲਾਲ ਚੰਬੀ ਘੋੜੀ ਜਾਂ ਨੀਲੀ ਚੰਬੀ ਘੋੜੀ ਆ, ਤਕਰੀਬਨ ਨੁਕਰੇ ਬੱਚੇ ਹੀ ਆਏ ਆ ਇਹਦੇ।
ਹੂੰ। ਠੀਕ ਹੈ ਬਾਈ।
ਹਾਂ, ਤੁਹਾਨੂੰ ਮੈਂ ਫੋਟੋਆਂ ਦਊਂਗਾ।
ਹੂੰ
ਅਤੇ ਲਾਲ ਚੰਬੀਆਂ ਨੁਕਰੇ, ਜਾਣੀ ਕਿ ਜਿਹੜੀ ਛੱਲੇ ਦੀ ਮਾਂ ਦੁਬਾਰਾ ਸੂਈ ਆ, ਉਹ ਵੀ ਬਹੁਤ ਜ਼ਿਆਦਾ ਚੰਗੀ ਵਛੇਰੀ ਆ, ਉਹਦੇ ਮਗਰ ਵੀ ਉਹ ਵੀ ਲਾਲ ਚੰਬੀ ਆ।
ਹੂੰ। ਠੀਕ ਹੈ ਬਾਈ। ਤੇ ਬਾਕੀ ਜਿਹੜੇ ਚੰਗੇ ਬੱਚੇ ਤਕਰੀਬਨ ਸਾਰੇ ਰਿਜ਼ਲਟ ਚੰਗੇ ਆਏ ਆ, ਤੁਸੀਂ ਦੱਸਦੇ ਹੋ ਘੋੜੀਆਂ ਮੁਤਾਬਕ, ਤੇ ਰਿਪੀਟ ਤੇ ਕਾਫੀ ਆ ਗਈਆਂ ਹੋਣੀਆਂ ਨੇ ਘੋੜੀਆਂ ਜਿਹੜੀਆਂ ਦੁਬਾਰੇ ਮੇਟ ਹੋ ਕੇ ਗਈਆਂ, ਕਿਉਂਕਿ ਭਰਾ ਜਦੋਂ ਰਿਜ਼ਲਟ ਤੋਂ ਸੰਤੁਸ਼ਟ ਹੁੰਦੇ ਆ ਫਿਰ ਦੁਬਾਰੇ ਵੀ ਘੋੜੀ ਮੇਟ ਕਰਾ।
ਹਾਂਜੀ, ਮੈਂ ਨਾ ਬਈ ਇੱਕ ਗੱਲ ਇੰਨੀ ਆ ਵੀ ਜਿਹੜੇ ਆਪਣੇ ਸੂਰਜ ਤੋਂ ਘੋੜੀ ਮੇਟ ਹੁੰਦੀ ਆ, ਜਾਣੀ ਕਿ ਉਹਨਾਂ ਦੇ ਘਰੇ ਦੋ ਦੋ ਤਿੰਨ ਤਿੰਨ ਬੱਚੇ ਖੜ੍ਹੇ ਆ ਹਰੇਕ ਥਾਂ।
ਹੂੰ। ਅੱਛਾ।
ਇਹ ਨਹੀਂ ਕਹਿੰਦਾ ਵੀ ਇੱਕ ਥਾਂ, ਮੈਂ ਤੁਹਾਨੂੰ ਦੱਸ ਵੀ ਦਿੰਦਾ ਗਾ, ਬੁਰਜ ਵੀ ਇਹਦੇ 'ਤੇ ਦੋ ਬੱਚੇ ਆਏ ਵੀ ਆ, ਦੁਬਾਰਾ ਘੋੜੀ ਮੇਟ ਹੋਈ ਆ।
ਹੂੰ
ਤਿੰਨ ਬੱਚੇ ਢੁੱਡੀ ਆਏ ਆ, ਠੀਕ ਆ, ਦੋ ਚੀਦੇ ਆਏ ਆ, ਅਤੇ ਨਵੇਂ ਸ਼ਹਿਰ ਬੱਚੇ ਉਹਨਾਂ ਕੋਲੇ ਜਾਣੀ ਕਿ ਤਿੰਨ ਨੁਕਰੀਆਂ ਘੋੜੀਆਂ, ਉਹ ਤਿੰਨੇ ਇੱਥੋਂ ਹੀ ਚੈੱਕ ਹੋ ਕੇ ਜਾਣੀਆਂ, ਇੱਥੇ ਸੂ ਕੇ ਜਾਣੀਆਂ।
ਹੂੰ ਹੂੰ।
ਜਾਣੀ ਕਿ ਉਹ ਵੀ ਹਰ ਵਾਰੀ ਇੱਥੋਂ ਸੂਰਜ ਤੋਂ ਹੀ ਮੇਟ ਹੁੰਦੀਆਂ।
ਠੀਕ ਹੈ ਬਾਈ।
ਕਈ ਭਰਾ ਆ ਬਾਈ ਜਿਹੜੇ ਦੁਬਾਰਾ ਦੁਬਾਰਾ ਬਹੁਤ ਜ਼ਿਆਦਾ ਮੇਟ ਹੁੰਦੀਆਂ ਘੋੜੀਆਂ ਦੇ ਤੋਂ।
ਅੱਛਾ ਜੀ। ਕਾਲੇ ਫੀਸ ਕਿੰਨੀ ਰੱਖਤੀ ਬਾਈ ਫਿਰ ਹੁਣ ਘੋੜੇ ਦੀ?
ਫੀਸ ਬਾਈ 31,000 ਰੁਪਈਆ ਬਾਈ।
ਅੱਛਾ, 31,000 ਫਿਰ ਫਿਕਸ ਹੀ ਆ ਕਿ ਮਾੜਾ ਮੋਟਾ ਉਹਦੇ ਚੋਂ ਕਰ ਲੈਂਦੇ ਹੋ ਬਾਈ ਮਾਨ?
ਹਾਂਜੀ। ਨਹੀਂ ਬਾਈ, ਕਰ ਲਈਦਾ ਜਿਸ ਹਿਸਾਬ ਨਾਲ ਬੰਦਾ ਹੁੰਦਾ ਹੈ ਨਾ, ਚਾਹੇ ਦੂਰੋਂ ਬੰਦੇ ਆਉਂਦੇ ਆ ਉਹਨਾਂ ਨਾਲ ਵੀ ਕਰਨਾ ਪੈਂਦਾ, ਚਾਹੇ ਕੋਈ ਸੱਜਣ ਮਿੱਤਰ ਆ ਜਾਂਦਾ ਫਿਰ ਕਰਨਾ ਹੀ ਪੈਂਦਾ ਬਾਈ, ਕੋਈ ਐਡੀ ਗੱਲ ਨਹੀਂ ਹੈਗੀ ਹੈ ਨਾ ਵੀ ਆਪਾਂ।
ਹੂੰ ਹੂੰ। ਵੀ ਅੜ ਕੇ ਲੈਣ ਵਾਲਾ ਕੰਮ ਨਹੀਂ ਰੱਖਿਆ ਉਹਦੇ 'ਚ, ਕੋਈ ਨਹੀਂ ਮਾਣ ਤਾਣ ਐਡਜਸਟਮੈਂਟ ਕਰ ਦਿੰਦੇ ਹੋ ਜੇ ਕੋਈ ਭਰਾ ਚਾਹੇ ਤਾਂ।
ਹਾਂ, ਨਹੀਂ ਨਹੀਂ ਬਾਈ, ਇਹੋ ਜਿਹਾ ਗੱਲ ਹੀ ਨਹੀਂ ਹੈਗੀ। ਹਾਂਜੀ ਬਾਈ, ਉਹ ਆਪਾਂ ਕਰ ਲਈਦਾ, ਕੋਈ ਗੱਲ ਨਹੀਂ ਯਾਰ, ਕਿਉਂਕਿ ਸਾਰੇ ਭਰਾ ਇੱਕੋ ਜਿਹੇ ਆਪਣੇ ਵਰਗੇ ਹੀ ਆ ਉਹ।
ਹਾਂ, ਕਿਉਂਕਿ ਐਂ ਬਾਈ ਕਾਲੇ ਤੁਸੀਂ ਇਹ ਚੀਜ਼ ਨੂੰ ਸਮਝਦੇ ਹੋ, ਜੇ ਕੋਈ ਦੂਰੋਂ ਚੱਲ ਕੇ ਆਉਂਦਾ ਤਕਰੀਬਨ ਲਾ ਲਓ ਵੀ 8-10 ਹਜ਼ਾਰ ਕਿਰਾਇਆ ਕਿਸੇ ਭਰਾ ਨੇ ਦਿੱਤਾ ਗੱਡੀ ਦਾ, ਤਾਂ ਦੁਬਾਰੇ ਜੇ ਉਹਨੇ ਗੇੜਾ ਲਾਇਆ ਬਾਈ, ਉਨੀ ਫੀਸ ਜਿੰਨਾ ਹੀ ਉਹਨੂੰ ਕਿਰਾਇਆ ਪੈ ਜਾਂਦਾ ਹਨਾ, ਕਈ ਵਾਰ ਇੱਕ ਵਾਰੀ ਪਹਿਲੀ ਵਾਰ ਚ ਘੋੜੀ ਨਹੀਂ ਰਿਸੀਵ ਕਰਨੀ।
ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਹਾਂ, ਕਿਰਾਇਆ ਪੈ ਜਾਂਦਾ ਬਈ। ਹਾਂ, ਨਹੀਂ ਬਈ, ਆਪਾਂ ਇਹ ਗੱਲ ਆਪਾਂ ਕਹਿੰਦੇ ਹਾਂ ਵੀ ਜਿਹੜਾ ਦੂਰੋਂ ਆਉਂਦਾ ਭਰਾ ਹੈ ਨਾ, ਜੇ ਘੋੜੀ ਉਹਨੇ 5-4 ਦਿਨ ਛੱਡ ਕੇ ਵੀ ਜਾਣੀ ਹੁੰਦੀ ਆ, ਤਾਂ ਆਪਣੇ ਕੋਲ ਡਾਕਟਰੀ ਸਹੂਲਤ ਵੀ ਪੂਰੀ ਆ।
ਹੂੰ ਹੂੰ। ਹਾਂ ਬਾਈ, ਬਾਕੀ ਤੁਹਾਡਾ ਏਰੀਆ ਹੀ ਇਹੋ ਜਿਹਾ ਬਾਈ, ਘੋੜੇ ਆਸੇ ਪਾਸੇ ਘੋੜੇ ਘੋੜੀਆਂ ਬਹੁਤ ਖੜੇ ਆ ਤੁਹਾਡੇ, ਤੇ ਬਾਕੀ ਡਾਕਟਰ ਸਾਹਿਬਾਨ ਵੀ ਤੁਹਾਡੇ ਏਰੀਆ ਦੇ ਵਿੱਚ ਚੰਗੇ ਹੈਗੇ ਆ ਬਾਈ।
ਹਾਂ। ਹਾਂਜੀ ਹਾਂਜੀ ਹਾਂਜੀ, ਆਪਣੇ ਡਾਕਟਰ ਬਹੁਤ ਵਧੀਆ ਬਾਈ, ਆਪਣੇ ਇੱਕ ਹੀ ਡਾਕਟਰ ਪੱਕਾ ਹੀ ਆਉਂਦਾ, ਨਿਰਮਲ ਡਾਕਟਰ, ਉਹੀ ਬਸ਼ਨੰਦੀ ਤੋਂ, ਉਹ ਆਪਣੇ ਪੱਕਾ ਹੀ ਆਉਂਦਾ ਗਾ।
ਹੂੰ। ਠੀਕ ਹੈ ਬਾਈ।
ਹਾਂਜੀ।
ਤੇ ਬਾਕੀ ਜਿਵੇਂ ਮੰਨ ਲਓ ਪਹਿਲੀ ਵਾਰ ਘੋੜੀ ਜਦੋਂ ਆਉਂਦੀ ਆ, ਤਾਂ ਮੰਨ ਲਓ ਉਹਦੇ 'ਚ ਘੋੜੇ ਨੂੰ ਛੱਡਣ ਦਾ ਤੁਸੀਂ ਕੀ ਹਿਸਾਬ ਰੱਖਦੇ ਹੋ, ਵੀ ਆਪਦੇ ਡਾਕਟਰ ਤੋਂ ਬੰਦਾ ਚੈੱਕ ਕਰਾ ਕੇ ਲਿਆਉਂਦਾ, ਉਵੇਂ ਮੇਟ ਕਰਾ ਦਿੰਦੇ ਹੋ ਜਾਂ ਇੱਥੇ ਚੈੱਕ ਕਰਾ ਕੇ ਮੰਗਾਉਂਦੇ?
ਨਹੀਂ ਹਾਂ ਬਾਈ, ਇਹਦੇ 'ਚ ਆਪਾਂ ਜਿਵੇਂ ਅਗਲੇ ਦੀ ਮੇਟ ਕਰਾਈ ਚੈੱਕ ਕਰਾਈ ਆ ਤਾਂ ਆਪਾਂ ਮੇਟ ਕਰਾ ਦਈਦੀ ਆ।
ਹੂੰ। ਕਈ ਵਾਰ ਜਿਵੇਂ ਦੋ ਜੰਪ ਦੇਣੇ ਪੈ ਜਾਣ।
ਹਾਂ, ਅਤੇ ਜੇ ਉਹ ਛੱਡ ਕੇ ਜਾਂਦਾ, ਚਾਹੇ ਕੋਈ ਉੱਦਾਂ ਹੁੰਦਾ ਗਾ, ਜੇ ਆਪਾਂ ਨੂੰ ਕਹਿ ਦੇ ਵੀ ਆਪਦੇ ਡਾਕਟਰ ਤੋਂ ਚੈੱਕ ਕਰਾ ਦੇ, ਫਿਰ ਕਰਾ ਦਈਦੀ ਆ ਬਾਈ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂ, ਜੇ ਅਗਲੇ ਦੀ ਚੈੱਕ ਕਰਾਈ ਹੁੰਦੀ ਫਿਰ ਆਪਾਂ ਨਹੀਂ ਐਂ ਕਹਿੰਦੇ ਕਿ ਅਸੀਂ ਆਪਦੇ ਡਾਕਟਰ ਤੋਂ ਚੈੱਕ ਕਰਾਉਣੀ ਆ।
ਆ ਕਈ ਵਾਰ ਆਮ ਇਹ ਹੁੰਦਾ ਵੀ ਅਗਲਾ ਇੱਕ ਵਾਰ ਕਹਿ ਦਿੰਦਾ ਵੀ ਬਾਈ ਚੈੱਕ ਕਰਾਈ ਵੀ ਆ, ਤੁਸੀਂ ਕੇਰਾਂ ਘੋੜਾ ਦੇ ਦਿਓ, ਉਦੋਂ ਬਾਅਦ ਤੁਸੀਂ ਇੱਥੇ ਚੈੱਕ ਕਰਾ ਕੇ ਆਪਦੇ ਹਿਸਾਬ ਨਾਲ ਮਿਲਾ ਦਿਓ, ਤਾਂ ਦੂਜਾ ਜੰਪ ਕਈ ਵਾਰ ਉਸ ਹਿਸਾਬ ਨਾਲ ਦਿੱਤਾ।
ਹੂੰ ਹੂੰ ਹਾਂ, ਫਿਰ ਚੈੱਕ ਕਰਾ ਦਈਦੀ ਆ। ਹਾਂ, ਉਹਦੇ 'ਚ ਬਾਈ ਫਾਇਦਾ ਦੋਨਾਂ ਦਾ ਹੀ ਹੋ ਜਾਂਦਾ ਗਾ।
ਹੂੰ
ਮਾਲਕ ਨੂੰ ਵੀ ਐਂ ਹੁੰਦਾ ਘੋੜੀ ਦੇ ਨੂੰ ਵੀ ਸਾਡੀ ਘੋੜੀ ਗੱਭਣ ਹੋਵੇ, ਸਾਨੂੰ ਵੀ ਐਂ ਅਗਲੇ ਦੀ ਘੋੜੀ ਗੱਭਣ ਹੋਵੇ, ਹੈ ਨਾ।
ਹੂੰ।
ਅਤੇ ਜੇ ਚੈੱਕ ਕਰਾ ਲਈ ਤਾਂ ਉਹਦੇ 'ਚ ਕਲੀਅਰ ਜਿਹੀ ਗੱਲ ਹੋ ਜਾਂਦੀ ਆ।
ਬਾਕੀ ਕੁਦਰਤੀ ਕਈ ਵਾਰੀ ਐਂ ਵੀ ਹੋ ਜਾਂਦਾ ਬਾਈ, ਘੋੜੀਆਂ ਕਈ ਘੋੜੀਆਂ ਮੰਨ ਲਓ ਵੀ ਦੋ ਤਿੰਨ ਜੰਪ, ਦੋ ਜੰਪ ਆਮ ਹੀ ਲੈ ਜਾਂਦੀਆਂ ਨੇ, ਪਹਿਲੇ ਜੰਪ ਤੇ ਰਹਿੰਦੀਆਂ ਵੀ ਨਹੀਂ ਇੱਕ ਜੰਪ ਤੇ, ਹਨਾ।
ਹਾਂਜੀ ਹਾਂਜੀ ਹਾਂਜੀ।
ਕਈ ਘੋੜੀਆਂ ਦੇ ਵਿੱਚ ਇਦਾਂ ਵੀ ਹੋ ਜਾਂਦਾ ਸਿਸਟਮ।
ਅਤੇ ਹੂੰ
ਤੇ ਹੋਰ ਬਾਈ ਅੱਗੇ ਕੋਈ ਬੱਚਾ ਬੁੱਚਾ ਇਹਦਾ ਗਾਂਹ ਤਿਆਰ ਕਰਨ ਬਾਰੇ ਸੋਚਿਆ ਤੁਸੀਂ?
ਹਾਂ ਬਾਈ, ਕਰਾਂਗੇ, ਜ਼ਰੂਰ ਕਰਾਂਗੇ ਬਾਈ।
ਹੂੰ।
ਹਾਂ
ਕਿਉਂਕਿ ਇੰਨੇ ਨਾਲ ਬਾਈ ਗਾਹਾਂ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਹਿੰਦਾ ਕੰਮ, ਹਨਾ।
ਹਾਂ ਬਾਈ, ਆਪਣੇ ਘੋੜੀਆਂ ਆਪਾਂ ਰੱਖਾਂਗੇ ਵੀ ਆਪਦੇ ਘਰੇ ਵੀ ਬਰੀਡਿੰਗ ਕਰਦੇ ਹਾਂ ਇਹਨਾਂ ਦੀ, ਤੁਹਾਨੂੰ ਬਸ ਸੂਣ ਵਾਲੀਆਂ ਆ ਬੱਚੇ ਦਿਖਾਵਾਂਗੇ, ਕੋਈ ਗੱਲ ਨਹੀਂ ਬਾਈ।
ਹੂੰ ਹੂੰ ਹੂੰ।
ਹੂੰ।
ਤੇ ਕਾਲੇ ਜਿਵੇਂ ਦੱਸਿਆ ਬਾਈ ਤੁਸੀਂ ਵੀ ਤਕਰੀਬਨ ਡੇਲੀ ਤੋਰਦੇ ਹੋ ਘੋੜਾ, ਤਾਂ ਕਰਕੇ ਫਿੱਟ ਪਿਆ, ਹਨਾ। ਬਾਕੀ ਡੋਰੀ ਤੇ ਤੁਸੀਂ ਬੜਾ ਗਜਾਇਆ, ਇਹ ਵੀ ਇਸ ਦੀ ਸੂਰਜ ਦੀ ਇੱਕ ਵੱਖਰੀ ਪਛਾਣ ਆ ਬਾਈ, ਉੱਥੋਂ ਹੀ ਇਹਨੂੰ ਸਿਆਣ ਲੈਂਦੇ ਆ ਜਦੋਂ ਆਮ ਇਹਦੀਆਂ ਵੀਡੀਓ ਆਉਂਦੀਆਂ।
ਹਾਂ ਬਾਈ, ਇਹ ਆਪਾਂ ਤੁਹਾਨੂੰ ਇਹੀ ਗੱਲ ਦੱਸਦੇ ਹਾਂ ਵੀ ਇਹ ਪਹਿਲਾਂ ਤੇਜ ਕੋਲੇ ਸੀਗਾ ਅਤੇ ਇਹਦੇ ਬਾਪੂ ਨੂੰ ਵੀ, ਅੰਕਲ ਨੂੰ ਬਹੁਤ ਜ਼ਿਆਦਾ ਸ਼ੌਂਕ ਆ, ਹੈ ਨਾ।
ਹੂੰ ਹੂੰ
ਉਹਨਾਂ ਨੇ ਪੁਰਾਣੀਆਂ ਘੋੜੀਆਂ ਰੱਖੀਆਂ, ਉਹਨਾਂ ਨੂੰ ਘੋੜੀਆਂ ਨਚਾਉਣ ਦਾ ਵੀ ਸ਼ੌਂਕ ਸੀਗਾ ਅਤੇ ਜਾਣੀ ਕਿ ਇਹ ਡੋਰਾਂ 'ਤੇ ਉੱਥੇ ਤੁਰਨਾ ਸਿੱਖਿਆ ਸੀਗਾ, ਕਿਉਂਕਿ ਜਦੋਂ ਅਸੀਂ ਖਰੀਦ ਕੇ ਲਿਆਂਦਾ ਤਾਂ ਬਾਅਦ ਦੇ ਵਿੱਚ ਇਹ ਤੇਜ ਕੋਲੇ ਸੀਗਾ ਉਦੋਂ, ਅਤੇ ਉਹਨੇ ਤੋਰਿਆ ਸੀਗਾ ਬਾਈ ਇਹ।
ਹੂੰ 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 ਹੂੰ। ਆ ਬਾਈ ਆਪਾਂ ਪਿਛਲੇ ਮੰਨ ਲਓ ਜਿਹੜੇ ਜਗਰਾਵਾਂ ਦਾ ਸ਼ੋਅ ਹੋਇਆ ਸੀਗਾ, ਉੱਥੇ ਵੀ ਇਹਦੀਆਂ ਇੱਕ ਦੋ ਵੀਡੀਓ ਡਿਸਪਲੇ ਦੀਆਂ ਪਾਈਆਂ ਸੀਗੀਆਂ, ਤਾਂ ਲੋਕਾਂ ਨੇ ਬਹੁਤ ਪਸੰਦ ਕੀਤਾ ਬਾਈ ਉਦੋਂ, ਹਨਾ।
ਹਾਂਜੀ ਹਾਂਜੀ ਬਾਈ। ਹਾਂ ਬਾਈ, ਇਹ ਤਾਂ ਹੁਣ ਵੀ ਜਾਣੀ ਕਿ ਜਦੋਂ ਮੰਡੀ 'ਤੇ ਲੈ ਕੇ ਜਾਈਦਾ, ਮੇਲਾ ਲੱਗ ਜਾਂਦਾ ਬਾਈ।
ਹੂੰ
ਜਦੋਂ ਦੇਖਦੇ ਆ ਵੀ ਸੂਰਜ ਆ ਗਿਆ ਅਤੇ ਉਹ ਡੋਰਾਂ 'ਤੇ ਤੋਰਦੇ ਆ, ਅਤੇ ਲੋਕ ਬਹੁਤ ਇਹਨੂੰ ਉਡੀਕਦੇ ਆ ਵੀ ਹੁਣ ਘੋੜਾ ਡੋਰਾਂ 'ਤੇ ਆਊਗਾ।
ਹੂੰ। ਬਿਲਕੁਲ ਬਾਈ। ਕਾਲੇ ਬਾਈ ਜਿਵੇਂ ਮੈਂ ਭਰਾਵਾਂ ਨੂੰ ਦੱਸ ਕੇ ਹਟਿਆ ਵੀ ਸੇਲ ਵਾਲੀ ਵੀ ਜਾਨਵਰ ਆਪਣੇ ਕੋਲੇ ਹੈਗੇ ਆ ਦੋ ਤਿੰਨ, ਉਹਨਾਂ ਬਾਰੇ ਦੱਸ ਦਿਓ।
ਹਾਂਜੀ
ਇੱਕ ਜਿਹੜੀ ਮਾਰਵਾੜੀ ਘੋੜੀ ਜਿਹਦੇ ਮਗਰ ਬਛੇਰੀ ਆ ਬਾਈ।
ਹਾਂਜੀ ਬਾਈ, ਘੋੜੀ ਦਾ ਤਾਂ ਅਨਨੋਨ ਹੀ ਆ ਬਾਈ।
ਹੂੰ
ਉਹ ਜਾਣੀ ਕਿ ਸ਼ੇਰੇ ਸਰਪੰਚ ਕੋਲੇ ਇੱਕ ਵਿਜੇ ਰਾਜ ਦਾ ਬੱਚਾ ਹੈਗਾ ਗੁਰਦਿੱਤ, ਉਹਦੇ ਤੋਂ 8 ਮਹੀਨੇ ਦੀ ਗੱਭਣ ਆ।
ਹੂੰ। ਅੱਛਾ, ਠੀਕ ਆ ਬਾਈ।
ਹਾਂਜੀ, ਅਤੇ
ਤੇ ਜਿਹੜੀ ਮੰਨ ਲਓ ਮਗਰ ਬੱਚੀ ਆ ਉਹਦੇ?
ਉਹ ਸਮਰਾਟ ਘੋੜੇ ਦੀ ਆ ਜੀ।
ਅੱਛਾ ਬਾਈ,
ਹਾਂਜੀ, ਜਿਨ੍ਹਾਂ ਤੋਂ ਆਪਾਂ ਖਰੀਦੀ ਉਹਨਾਂ ਨੇ ਆਪਾਂ ਨੂੰ ਸਮਰਾਟ ਦੀ ਕਿਹਾ ਗਾ। ਉਹ ਆਪਣੇ ਸ਼ਾਇਦ ਰਾਜਸਥਾਨ ਹੈ ਕਿ ਇੱਧਰ ਬਾਹਰ ਆ ਘੋੜਾ ਆਪਣੇ ਤੋਂ, ਪੰਜਾਬ ਤੋਂ।
ਠੀਕ ਹੈ ਬਾਈ। ਹੂੰ। ਠੀਕ ਹੈ ਬਾਈ। ਕਿੰਨੇ ਮਹੀਨਿਆਂ ਦੀ ਹੈ ਬਾਈ ਬੱਚੀ ਉਹ?
ਬੱਚੀ ਹੈਗੀ ਆ ਬਈ 9 ਮਹੀਨਿਆਂ ਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਉਹ ਆਪਾਂ ਮੰਨ ਲਓ ਸੈੱਟ ਹੀ ਸੇਲ ਕਰਨਾ, ਹਨਾ।
ਹਾਂਜੀ, ਸੈੱਟ ਵੀ ਜੇ ਸੈੱਟ ਕਿਸੇ ਨੇ ਖਰੀਦਣਾ ਸੈੱਟ ਲੈ ਲਏ, ਜੇ ਇਕੱਲੀ ਇਕੱਲੀ ਖਰੀਦਣੀ ਹੈ ਤਾਂ ਇਕੱਲੀ ਇਕੱਲੀ ਲੈ।
ਘੋੜੀ ਦੀ ਕਿੰਨੀ ਹੋਣੀ ਹੈ ਹਾਈਟ ਬਾਈ?
ਘੋੜੀ ਦੀ ਹਾਈਟ 61 ਇੰਚ ਹੈ ਜੀ।
61 ਇੰਚ।
ਹਾਂਜੀ
ਬਾਕੀ ਲੰਮੀ ਲੁੰਮੀ ਚੰਗੀ ਆ ਘੋੜੀ ਹਨਾ।
ਹਾਂਜੀ
ਤੇ ਦੂਜਾ ਜਿਹੜਾ ਇੱਕ ਆਪਾਂ ਸੁਨੱਖਾ ਜਾਂ ਮਾਰਵਾੜੀ ਵਛੇਰਾ ਦਿਖਾਇਆ ਬਾਈ ਭਰਾਵਾਂ ਨੂੰ।
ਹਾਂਜੀ। ਉਹ ਵੀਰੇ ਹੈਗਾ ਰਾਜ ਦਲਾਵਰ ਦਾ ਬੱਚਾ ਗਾ, ਫਰੀਡਮ ਦਾ ਪੋਤਾ ਆ ਗਿਆ, ਰਤਨਾਕਰ ਲੈਣ ਦਾ ਉਹ ਬੱਚਾ ਜੀ।
ਹੂੰ। ਠੀਕ ਠੀਕ ਹੈ ਬਾਈ।
ਹਾਂਜੀ।
ਤੇ ਉਹ ਉਮਰ ਕਿੰਨੀ ਕਰ ਗਿਆ ਬਾਈ ਹੁਣ? ਕੱਦ ਵੀ ਸੋਹਣਾ ਕਰ ਗਿਆ ਹਨਾ।
ਉਹ ਹਾਂ ਬਈ, ਕੱਦ ਸੋਹਣਾ ਕਰ ਗਿਆ, ਹਾਈਟ ਹੋਊਗੀ ਉਹਦੀ 61 ਤੋਂ ਪਲੱਸ ਹੀ ਹੋ ਸਕਦੀ ਹੈ ਬਾਈ, ਆਪਾਂ ਮਿਣਿਆ ਨਹੀਂ ਗਾ ਜਿਹੜੀ ਗੱਲ ਆ।
ਹੂੰ ਹੂੰ।
ਅਤੇ ਜਾਣੀ ਉਮਰ ਉਹਦੀ 17 ਮਹੀਨੇ ਹੋ ਗਈ।
ਠੀਕ ਹੈ ਬਾਈ। ਤੇ ਹੈ ਬਾਈ ਪੰਜ ਕਲਿਆਣਾ ਹਨਾ।
ਹਾਂਜੀ, ਪ੍ਰੋਪਰ ਪੰਜ ਕਲਿਆਣਾ ਜੀ।
ਪੱਟਾ ਪੁੱਟਾ ਵੀ ਸੋਹਣਾ ਤੇ ਮਾਰ ਕੇ ਬਾਈ ਜੇ ਆਪਾਂ ਦੇਖੀਏ ਸ਼ੋਅ ਬਹੁਤ ਕਰਦਾ, ਧੌਣ ਧੂਣ ਬੜੀ ਲੰਮੀ ਆ, ਪਿੱਠ ਪੁੜੇ ਦਾ ਵੀ ਚੰਗਾ।
ਹਾਂਜੀ ਹਾਂਜੀ ਹਾਂਜੀ
ਕਾਲੇ ਬਾਈ, ਇੱਕ ਤਾਂ ਭਰਾਵਾਂ ਨੂੰ ਆਪਾਂ ਕੰਟੈਕਟ ਨੰਬਰ ਤੁਹਾਡਾ ਸਾਂਝਾ ਕਰ ਦਈਏ।
ਹਾਂਜੀ। 75278 ਜੀ, 13613 ਜੀ।
ਹਾਂਜੀ ਬਾਈ। ਠੀਕ ਹੈ ਬਾਈ।
ਅਤੇ ਦੂਜਾ ਸੀਪੇ ਦਾ ਹੈਗਾ 95926 04463।
ਹੂੰ। ਠੀਕ ਹੈ ਬਾਈ। ਤੇ ਇੱਕ ਆ ਆਪਣਾ ਇੱਧਰ ਬਚੀ ਬੈਠਾ ਜਵਾਕ ਨੂੰ, ਇਹਨੂੰ ਵੀ ਬਾਈ ਬਹੁਤ ਸ਼ੌਂਕ ਆ ਹਨਾ, ਸ਼ੁਰੂ ਤੋਂ ਤੁਸੀਂ ਦੱਸਦੇ ਸੀ ਵੀ ਛੋਟਾ ਹੁੰਦਾ ਹੀ ਇਹ।
ਹਾਂ ਬਾਈ, ਤੈਨੂੰ ਇਹਦੀਆਂ ਫੋਟੋਆਂ ਵੀਡੀਓ ਦਿਖਾਈਆਂ ਹੀ ਆ, ਜਾਣੀ ਕਿ ਇਹਦਾ ਤੁਰਨ ਹੀ ਬਸ ਘੋੜੀਆਂ ਦੇ ਨਾਲ ਹੀ ਲੱਗਿਆ, ਜਿਵੇਂ ਪਿੰਜਰੇ ਦੇ ਨਾਲ ਫੜ ਕੇ ਤੁਰਿਆ ਫਿਰਦਾ ਸੀਗਾ।
ਹਾਂ
ਇਹਦਾ ਰਿੜਦਾ ਰਿੜਦਾ ਬਸ ਉਧਰ ਨੂੰ ਘੋੜੀਆਂ ਵੱਲ ਤੁਰਿਆ ਫਿਰਦਾ।
ਹਾਂ।
ਅਤੇ ਬਾਕੀ ਬਈ ਇਹਨੂੰ ਬਹੁਤ ਜ਼ਿਆਦਾ ਸ਼ੌਂਕ ਹੈ, ਇਹਦੀਆਂ ਵੀਡੀਓ ਆਮ ਹੀ ਇੰਸਟਾਗ੍ਰਾਮ 'ਤੇ ਆਪਾਂ ਪਾਉਂਦੇ ਰਹਿੰਦੇ ਹਾਂ।
ਠੀਕ ਹੈ ਬਾਈ।
ਜਾਣੀ ਕਿ ਛੋਟਾ ਜਿਹਾ ਹੁੰਦਾ, ਜਾਣੀ ਖਰਖਰੇ ਬੁਰਸ਼, ਚਾਹੇ ਆਹ ਸੈਮ ਬਸ਼ੇਰਾ ਇੱਥੇ ਪਾਲ ਕੇ ਗਿਆ ਬਾਈ, ਅਤੇ ਉਹ ਛੋਟਾ ਇਹਦੇ ਤੋਂ 3 ਕੁ ਮਹੀਨੇ ਦੇ ਹੀ ਉਹ ਲਿਆਂਦਾ ਸੀ, ਇਹ ਸਾਲ ਦਾ ਸੀਗਾ ਉਦੋਂ।
ਹਾਂਜੀ ਹਾਂਜੀ। ਹਾਂ। ਠੀਕ ਹੈ ਬਾਈ।
ਅਤੇ ਇਹ ਇਕੱਠੇ ਹੀ ਇੱਥੇ ਵਿਹੜੇ 'ਚ ਖੇਡਦੇ ਰਹਿੰਦੇ ਸੀਗੇ, ਅਤੇ ਜਦੋਂ ਤੱਕ ਵੱਡਾ ਹੋਇਆ ਘੋੜਾ ਉਦੋਂ ਤੱਕ ਇਕੱਠੇ ਹੀ ਖੇਡਦੇ ਸੀਗੇ ਬਾਈ।
ਠੀਕ ਹੈ ਬਾਈ। ਮੰਨ ਲਓ ਇਹਦਾ ਤਾਂ ਹੁਣ ਡਰ ਤਕਰੀਬਨ ਚੱਕਿਆ ਹੀ ਗਿਆ ਬਾਈ, ਬਹੁਤ ਛੋਟੇ ਹੁੰਦੇ ਤੋਂ।
ਹਾਂਜੀ।
ਕਿੰਨੇ ਚਿਰ ਦਾ ਹੋ ਗਿਆ ਬਾਈ ਹੁਣ ਇਹ?
ਇਹ ਛੇਵਾਂ ਸਾਲ ਲੱਗ ਗਿਆ ਜੀ।
ਠੀਕ ਹੈ ਬਾਈ। ਤੇ ਇੱਕ ਬਾਈ ਬਾਰੇ ਵੀ ਦੱਸ ਦਈਏ ਵੀ ਇਹਨੇ ਵੀ ਅੱਜ ਕਹਿੰਦੇ ਵੀ ਭਰਾ ਜ਼ਿਕਰ ਕਰਦੇ ਸੀ ਵੀ ਵੀਡੀਓ ਕਰਕੇ ਵੀ ਇਹਦਾ ਪੇਪਰ ਛੱਡਤਾ ਅੱਜ ਮੁੰਡੇ ਨੇ।
ਬਾਈ ਯਾਰ, ਇਹ ਭਰਾ ਨੂੰ ਇੰਨਾ ਸ਼ੌਂਕ ਹੀ ਇੰਨਾ ਹੋ ਗਿਆ ਕਿ ਇਹਨੂੰ ਚੇਤਾ ਹੀ ਨਹੀਂ ਰਿਹਾ ਗਾ ਵੀ।
ਹਾਂ। ਤੇ ਫਿਰ ਤੁਸੀਂ ਮਾੜਾ ਜਿਹਾ ਆਪਾਂ ਕੋਈ ਇੱਕ ਅੱਧਾ ਦਿਨ ਅੱਗੇ ਪਿੱਛੇ ਕਰ ਲੈਂਦੇ, ਬਾਈ ਦਾ ਪੇਪਰ ਕਾਹਨੂੰ ਛਡਾਉਣਾ ਸੀ।
ਬਾਈ ਗੱਲ ਇਹ ਹੋ ਗਈ ਵੀ ਚੇਤਾ ਹੀ ਨਹੀਂ ਆਇਆ ਗਾ, ਇਹਨੇ ਦੱਸਿਆ ਹੀ ਨਹੀਂ, ਇਹਦਾ ਫੋਨ ਸਵੇਰੇ ਹੀ ਪਤਾ ਲੱਗਿਆ ਗਾ।
ਸਵੇਰੇ ਹੀ ਪਤਾ ਲੱਗਿਆ ਵੀ ਪੇਪਰ ਕੈਂਸਲ ਕਰਤਾ ਇਹਨੇ। ਨਹੀਂ, ਇਹ ਥੋੜ੍ਹਾ ਜਿਹਾ ਧੱਕਾ ਕਰ ਗਏ ਤੁਸੀਂ ਹੈ ਨਾ।
ਹੂੰ।
ਠੀਕ ਹੈ ਬਾਈ। ਕਾਲੇ, ਹੋਰ ਕੋਈ ਗੱਲਬਾਤ ਤੁਸੀਂ ਜਿਹੜੀ ਆਪਣੇ ਚੈਨਲ ਦੇ ਰਾਹੀਂ ਭਰਾਵਾਂ ਦੇ ਨਾਲ ਸਾਂਝੀ ਕਰਨੀ ਚਾਹੁੰਦੇ ਹੋਵੋ, ਜਾਂ ਤੁਹਾਡੇ ਮਨ ਦੇ ਵਿੱਚ ਕੋਈ ਖਿਆਲ ਹੋਵੇ, ਕੋਈ ਮੈਸੇਜ ਭਰਾਵਾਂ ਨੂੰ ਹਨਾ, ਜਿਵੇਂ ਤੁਹਾਡਾ ਵੀ ਕਾਫੀ ਲੰਮਾ ਤਜਰਬਾ ਹੋ ਗਿਆ ਬਾਈ ਸੀਪਾ ਤੁਹਾਡਾ ਭਰਾ, ਜਿਵੇਂ ਚਿਰ ਤੋਂ ਤੁਸੀਂ ਰੱਖਦੇ ਹੋ ਜਾਨਵਰ, ਤੇ ਕੋਈ ਲੱਗਦੀ ਹੋਵੇ ਗੱਲਬਾਤ।
ਹਾਂਜੀ ਹਾਂਜੀ ਹਾਂਜੀ। ਬਸ ਵੀਰੇ, ਆਪਾਂ ਤਾਂ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਘੋੜੀਆਂ ਦਾ ਸ਼ੌਂਕ ਆ, ਇਹ ਵਧੀਆ ਸ਼ੌਂਕ ਆ, ਠੀਕ ਆ।
ਹੂੰ ਹੂੰ
ਇਹ ਸ਼ੌਂਕ ਦੇ ਨਾਲ ਚਾਰ ਭਰਾ ਆਉਂਦੇ ਆ ਅਤੇ ਕੋਈ ਮਾੜਾ ਸ਼ੌਂਕ ਨਹੀਂ ਹੈਗਾ ਇਹ, ਵੀ ਇਹ ਆਪਾਂ ਨੂੰ ਜ਼ਰੂਰ ਰੱਖਣੀਆਂ ਚਾਹੀਦੀਆਂ।
ਹੂੰ। ਬਿਲਕੁਲ ਬਾਈ।
ਇੱਕ ਤਾਂ ਬਾਈ ਬੰਦਾ ਵਿਹਲਾ ਨਹੀਂ ਰਹਿੰਦਾ ਇਹਨਾਂ ਦੇ ਨਾਲ, ਇੱਕ ਜਿੰਨੀ ਇਹਨਾਂ ਦੇ ਜਾਣ ਪਛਾਣ ਬੰਦੇ ਦੀ ਬਣਦੀ ਆ, ਮੈਨੂੰ ਨਹੀਂ ਲੱਗਦਾ ਵੀ ਕੋਈ ਹੋਰ ਚੀਜ਼ ਬਣਾਉਂਦੀ ਹੋਊਗੀ।
ਹਾਂ ਹਾਂ ਬਾਈ ਬਿਲਕੁਲ।
ਹੂੰ।
ਬਾਕੀ ਜਿਵੇਂ ਹੁਣ ਇਹਦੇ 'ਤੇ ਹੀ ਆਪਾਂ ਲਾ ਲਈਏ ਬਾਈ, ਤੇ ਜਿਵੇਂ ਹੁਣ ਇਹ ਚੀਜ਼ ਦੇ ਵਿੱਚ ਹੰਢ ਜੂ ਬਾਈ ਆਟੋਮੈਟਿਕ ਹੀ, ਜਦੋਂ ਲਾ ਲਓ ਵੀ ਕੱਲ ਨੂੰ ਇਹਨੇ ਆਪਦੇ ਸਟੈਂਡ ਕਰਨਾ, ਆਪਦੇ ਪੈਰਾਂ ਤੇ ਖੜਾ ਹੋਣਾ ਬਾਈ, ਉਦੋਂ ਨੂੰ ਪੂਰਾ ਬਣ ਜਾਣਾ ਇਹਨੇ ਕਾਰੀਗਰ।
ਹਾਂਜੀ। ਬਾਈ ਇਹਨੂੰ ਪੂਰਾ ਸੌਖਾ ਹੋ ਗਿਆ ਬਾਈ, ਜਿਹੜੇ ਅੱਜ ਆਪਣੇ ਸੱਜਣ ਮਿੱਤਰ ਆ ਉਹ ਪਹਿਲਾਂ ਆ ਕੇ ਇਹਨੂੰ ਪੁੱਛਦੇ ਆ ਵੀ ਗੁਰਕੀਰਤ ਕਿੱਥੇ ਆ।
ਹੂੰ, ਬਿਲਕੁਲ ਬਾਈ।
ਠੀਕ ਹੈ, ਇਹ ਮੋਹ ਹੀ ਇੰਨਾ ਕਰਦਾ ਗਾ।
ਹਾਂ, ਤੇ ਬਾਕੀ ਜਗਦਾ ਜੁਗਦਾ ਸੰਗਦਾ ਸੁੰਗਦਾ ਘੱਟ ਹੀ ਆ ਬਾਈ।
ਉਹ ਨਹੀਂ ਬਾਈ, ਬਸ ਇਹ ਪਹਿਲਾਂ ਤੋਂ ਹੀ ਆਏ ਆ।
ਹਾਂ ਬਾਈ, ਤੇ ਬਹੁਤ ਚੰਗਾ ਲੱਗਿਆ ਕਾਲੇ ਬਾਈ ਸਾਰੇ ਭਰਾਵਾਂ ਨੂੰ ਮਿਲ ਕੇ।
ਹਾਂਜੀ।
ਤੇ ਦੋਸਤੋ, ਜਿਵੇਂ ਬਾਈ ਕਾਲੇ ਨੇ ਸੂਰਜ ਬਾਰੇ ਸਾਰੀ ਗੱਲਬਾਤ ਤਾਂ ਕਲੀਅਰ ਕਰ ਹੀ ਦਿੱਤੀ, ਬਹੁਤ ਸੋਹਣੇ ਇਹਦੇ ਰਿਜ਼ਲਟ ਆਏ ਆ। ਤੇ ਜਿਵੇਂ ਹਾਲੇ 6 ਸਾਲ ਸੂਰਜ ਦੀ ਉਮਰ ਹੋਈ ਆ, 4 ਸਾਹਣ ਘੋੜੇ ਅੱਗੇ ਬਣ ਕੇ ਇਹਦੇ ਤਿਆਰ ਹੋ ਗਏ ਆ। ਰਿਜ਼ਲਟ ਵਾਈਜ਼ ਵੀ ਬਹੁਤ ਚੰਗਾ ਗਾ ਤੇ ਪਿੱਛੇ ਤੋਂ ਲਾਈਨ ਬਹੁਤ ਜ਼ਿਆਦਾ ਸਟਰੋਂਗ ਆ। ਸੋ ਸਟੱਡ ਸਰਵਿਸ ਦੀ ਜਿਹੜੀ ਫੀਸ ਆ ਸੂਰਜ ਦੀ 31,000 ਰੁਪਈਆ ਬਾਈ ਕਾਲਾ ਕਹਿੰਦਾ ਰੱਖੀ ਵੀ ਆ, ਪਰ ਉਹਦੇ 'ਚ ਕਦੇ ਐ ਨਹੀਂ ਹੈਗਾ ਵੀ ਅੜ ਕੇ ਲੈਣ ਵਾਲਾ ਕੰਮ ਨਹੀਂ ਫੀਸ। ਜੇ ਕੋਈ ਭਰਾ ਦੂਰੋਂ ਨੇੜੇ ਚੱਲ ਕੇ ਆਉਂਦਾ ਤਾਂ ਉਹਨਾਂ ਦਾ ਮਾਣ ਤਾਣ ਵੀ ਉਹੋ ਜਿਹਾ ਕਿਰਾਏ ਭਾੜੇ ਵਾਲੇ ਹਿਸਾਬ 'ਤੇ ਕਰ ਦਿੱਤਾ ਜਾਂਦਾ। ਤੇ ਬੇਝਿਜਕ ਹੋ ਕੇ ਜਦੋਂ ਮਰਜ਼ੀ ਬਾਈ ਕਾਲੇ ਨੂੰ ਤੁਸੀਂ ਫੋਨ ਲਾ ਲਿਓ। ਪਿੰਡ ਦਾ ਵੀ ਸਾਰਾ ਆਪਾਂ ਐਡਰੈਸ ਕਲੀਅਰ ਕਰਤਾ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਕਿਸੇ ਨਵੇਂ ਫਾਰਮ 'ਤੇ, ਉਦੋਂ ਤੱਕ ਲਈ ਜੁੜੇ ਰਹੋ penduzimidaar ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਠੀਕ।